ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਕਹਿੰਦੇ ਵੀ ਆਪਾਂ ਪਹੁੰਚੇ ਆ ਰਾਜ ਡੈਰੀ ਫਾਰਮਿੰਗ, ਪਿੰਡ ਸ਼ੇਰਗੜ੍ਹ, ਤਹਿਸੀਲ ਪਾਤੜਾਂ ਤੇ ਜ਼ਿਲ੍ਹਾ ਪਟਿਆਲਾ। ਗਾਵਾਂ ਕਾਫੀ ਗਿਣਤੀ 'ਚ ਨੇ ਬਾਈ ਕੋਲੇ, ਨਾਲ heifers ਨੇ, ਗੱਬਣ ਵੀ ਨੇ ਤੇ ਤਾਜ਼ੀਆਂ ਵੀ ਨੇ। ਲਾਈਨ ਇੰਨੀ ਕੁ ਲੰਬੀ ਹੋ ਗਈ, ਜਿਵੇਂ ਆਪਾਂ ਗੱਲ ਕਰ ਲਈਏ ਨਾ ਆਪਣੇ ਪਿੰਡ ਉਗਰਾਹਾਂ ਤੋਂ ਸੁਨਾਮ ਤੱਕ ਦੀ, ਉਹ ਗੱਲਬਾਤ ਹੀ ਹੋਈ ਪਈ ਆ। ਤੇ ਬਾਕੀ ਗੱਲ ਸੱਜਣ ਨਾਲ ਕਰਾ ਦਾਂਗੇ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ ਤੇ ਰੇਟ ਆ ਜਿਹੜਾ, ਰੇਟ ਵਾਲਾ ਕੰਮ ਵੀ ਤੁਹਾਡਾ ਅੱਜ ਨਿਬੇੜ ਦਾਂਗੇ, ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ, ਕਿਉਂਕਿ ਜਿਹੜੇ ਸੱਜਣ ਨੂੰ ਜਿਹੜਾ ਪਸ਼ੂ ਜਚੂਗਾ, ਬਾਈ ਨਾਲ ਗੱਲਬਾਤ ਕਰਕੇ, ਤਸੱਲੀ ਕਰਕੇ, ਚੈੱਕ ਕਰਕੇ, ਨੇੜੇ ਆ ਕੇ ਪਾਸ ਕਰਕੇ ਖਰੀਦ ਕੇ ਲੈ ਜਿਓ। ਤੇ ਆਜੋ, ਬਾਈ ਨਾਲ ਕਰਾ ਦੇਣਾ ਗੱਲਬਾਤ। ਆ ਜਾ ਚੋਬਰਾ ਫਿਰ।
ਆ ਗਏ ਜੀ।
ਹੋਰ ਕਿਵੇਂ ਆ?
ਵਧੀਆ ਵਧੀਆ, ਸਤਿ ਸ਼੍ਰੀ ਅਕਾਲ ਵੀਰ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ, ਬਿਲਕੁਲ।
ਆ ਟਿੱਪ ਟੌਪ ਦੀ ਆ ਕੰਮ ਜਮਾ।
ਬਿਲਕੁਲ ਜੀ, ਕਿਰਪਾ ਮਾਲਕ ਦੀ, ਵਾਹਿਗੁਰੂ ਦੀ ਕਿਰਪਾ ਬਹੁਤ ਆ।
ਠੀਕ ਹੈ ਗੱਲ। ਕਿੰਨੀਆਂ ਕੁ ਗਾਵਾਂ ਰਹਿੰਦੀਆਂ ਹਰ ਵਕਤ?
ਗਾਵਾਂ ਮੋਸਟਲੀ ਜਿਵੇਂ ਹੁਣ ਠੰਡ ਰਹੀ ਹੈ ਜੀ, ਥੋੜਾ ਘਟਿਆ ਸੀ ਕੰਮ, ਪੰਦਰਾਂ ਸੋਲਾਂ ਤਾਂ ਰਹੀਆਂ ਹੀ ਨੇ ਜੀ।
ਹਾਂਜੀ, ਠੀਕ ਆ ਜੀ, ਵੀਹ ਬਾਈ ਰਹਿੰਦੀਆਂ।
ਉਹ ਲਾ ਲਓ ਵੀਹ ਬਾਈ ਵੀਹ ਬਾਈ ਰੱਖੀ ਜਾਂਦੇ ਆ।
ਕਰ ਲਈਏ ਉਧਰੋਂ ਇੱਕ ਨੰਬਰ ਤੋਂ ਸ਼ੁਰੂ, ਇਹ ਤੋਂ ਕਰ ਲਈਏ ਨਗੀਨੇ ਤੋਂ ਸ਼ੁਰੂ।
ਹਾਂ, ਵੀਹ ਗਾਵਾਂ ਦੀ ਐਵਰੇਜ ਰਹੀ ਆ। ਹਾਂ ਹਾਂ, ਪਹਿਲਣ ਇਹ ਤੋਂ ਕਰੋ ਜੀ।
ਤੋਰ ਫਿਰ ਖੋਲ ਕੇ। ਸੂਈ ਹੋਈ ਆ ਇਹ?
ਇਹ ਸੂਈ ਹੋਈ ਹੈ ਜੀ, ਚਾਰ ਦੰਦ ਆ ਮੂੰਹ ਤੋਂ, ਦੂਜੀ ਦੂਜੇ ਸੂਪੀ ਹੈ ਜੀ ਇਹ।
ਦੂਜਾ ਸੂਆ।
ਹਾਂ, ਦੰਦ ਵਗੈਰਾ ਆਪਦੇ ਚੈੱਕ ਕਰ ਸਕਦੇ ਹੋ ਜੀ।
ਹਾਂ, ਐ ਨੂੰ ਤੋਰ ਦੇ।
ਤੋਰ
ਆ ਦੰਦਾਂ 'ਚ ਆ ਗਈ ਸੱਜਣੋਂ, ਚਾਰ ਦੰਦ ਤੇ ਆ ਗਈ ਕਬੂਤਰੀ ਵਰਗੀ ਚਿੱਟੀ ਜਮਾ। ਜੇ ਗੱਲ ਕਰ ਲਈਏ ਬਰੀਡ ਕੁਆਲਿਟੀ, ਨਸਲ ਕੁਆਲਿਟੀ ਵੀ ਚੰਗੀ ਆ ਤੇ ਆਰਡਰ ਇਹ ਰੱਖਦੀ ਆ ਜਿਵੇਂ ਆਪਾਂ ਕਹਿ ਦਿੰਦੇ ਵੀ ਬਾਹਰ ਵਾਲੀਆਂ ਗਾਵਾਂ ਦਾ ਹੁੰਦਾ। ਕਮਾਲ ਆ ਬਾਈ, ਇੱਥੋਂ ਆਰਡਰ ਹੈਗਾ ਬਿਲਕੁਲ ਫਿਕਸ, ਨਾਲ ਲੱਗਵਾ ਨਾੜਾਂ ਵਾਲਾ ਆਰਡਰ ਆ।
ਕਮਾਲ।
ਤੇ ਇੱਕ ਗੱਲ ਹੋਰ ਦੱਸਦਾ ਨਾ, ਸਮਾਂ ਹੈਗਾ ਦੁਪਹਿਰ ਦਾ, ਚਬਾਈ ਸਵੇਰ ਦੀ ਹੋਈ ਹੋਈ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਬੱਚਾ ਕੀ ਆ ਨਾਲ ਬਾਈ ਇਹਦੇ?
ਇਹਦੇ ਬੱਚਾ ਜੀ ਨਾਲ।
ਨਾਲ ਮੇਲ ਕਾਫ। ਸੂਆ ਕਿੰਨੇ ਦਿਨ ਦਾ ਹੋ ਗਿਆ?
ਸੂਆ ਅੱਜ ਚੌਥਾ ਦਿਨ ਹੈ ਜੀ ਇਹਨੂੰ ਸੂਈ ਨੂੰ।
ਚੌਥਾ ਦਿਨ। ਤੇ ਕਿੰਨੀ ਕੁ ਬੌਲੀ ਹਾਜ਼ਰ ਹੈ?
ਇਹਦੇ ਵਿੱਚ ਤੇਈ ਚੌਵੀ ਕਿਲੋ ਜਿਹੜਾ ਕੰਡੇ ਦਾ ਬੋਲਾ ਹਾਜ਼ਰ ਹੈ ਜੀ ਇਸ ਟਾਈਮ, ਚੌਵੀ ਕਿਲੋ।
ਤੇਈ ਚੌਵੀ,
ਔਰ ਮੂੰਹ ਤੋਂ ਚਾਰ ਦੰਦ ਦਾ, ਖੀਰੀ ਪਹਿਲਣ ਸੂਪੀ ਸੀ ਇਹ।
ਤੇਈ ਚੌਵੀ ਖਾਸਾ ਹੋ ਜਾਂਦਾ।
ਬਿਲਕੁਲ ਜੀ, ਡਨ ਆਪਦਾ ਕੰਡਾ ਘਰੋਂ ਹੀ ਲਿਆਵੇ ਆਪਦਾ, ਆਪਾਂ ਕਹਿੰਦੇ ਆ।
ਠੀਕ ਆ ਗੱਲ। ਹਾਂ, ਮੈਨੂੰ ਐ ਨਾ ਕਿਸੇ ਦਾ ਫੋਨ ਆ ਜੇ ਵੀ ਹੁਣ ਬਾਈ ਸਾਨੂੰ ਦੋ ਟਾਈਮ ਚਬਾਉਂਦਾ ਨਹੀਂ ਹੈ।
ਨਾ ਨਾ ਜੀ ਨਾ, ਆਪਦਾ ਕੰਡਾ ਘਰੋਂ ਲਿਆਉਣ ਜੀ।
ਠੀਕ ਹੈ,
ਠੀਕ ਹੈ ਜੀ, ਇੱਥੇ ਰਹਿਣ ਦਾ ਪ੍ਰਬੰਧ ਹੈਗਾ, ਸਭ ਕੁਝ ਆ।
ਦੋ ਡੰਗ ਚਾਰ ਡੰਗ ਚਬਾ ਦਾਂਗੇ।
ਦੋ ਡੰਗ ਚੋਕੇ। ਇਹ ਬੱਚੀ ਦਾ ਪਹਿਲਣ ਦੀ ਗੱਲ ਕਰੀਏ, ਫਸਟ ਲੈਕਟੇਸ਼ਨ ਦੇ ਵਿੱਚ ਇਹਦਾ ਰਿਕਾਰਡ ਛੱਬੀ ਸਤਾਈ ਕਿਲੋ ਦਾ ਰਿਹਾ ਜੀ ਖੀਰੀ ਬੱਚੀ ਦਾ।
ਹਾਂਜੀ, ਖੀਰੀ ਦਾ ਕਿੰਨਾ ਕੁ ਪਾ ਸਕਦੀ ਐ ਐਤਕੀ?
ਐਤਕੀ ਪਾਊਗੀ ਤੀਹ ਪਲੱਸ ਚੱਲੂਗੀ ਵੀਰੇ। ਜੇ ਆਪਣੇ ਕੋਲੇ ਰਹੀ ਗਈ ਇੱਧਰ ਨਾ ਵਿਕੀ ਲਾ ਲਓ ਦਸ ਪੰਦਰਾਂ ਦਿਨਾਂ ਤੱਕ, ਆਪਾਂ ਤੁਹਾਡੇ ਚੈਨਲ ਤੇ ਬੱਤੀ ਤੇਤੀ ਕਿਲੋ ਇਹਦਾ ਦੁੱਧ ਨਪਾਵਾਂਗੇ।
ਤੀਹ ਪਲੱਸ। ਹਾਂਜੀ, ਚਾਰ ਦੰਦ, ਦੂਜਾ ਸੂਆ।
ਦੂਜਾ ਸੂਆ ਜੀ,
ਪੈਸੇ
ਇਹ ਇੱਕ ਪੰਤਾਲੀ ਦੀ ਦਵਾਂਗੇ ਵੀਰ ਜੀ।
ਇੱਕ ਲੱਖ ਤੇ ਪੰਤਾਲੀ ਦੀ,
ਦੰਦ ਚੈੱਕ ਕਰ ਸਕਦੇ ਹੋ ਜੀ, ਚਾਰ ਦੰਦ ਹੀ ਆ ਮੂੰਹ ਤੋਂ। ਬਿਲਕੁਲ ਬਿਲਕੁਲ ਜੀ ਬਿਲਕੁਲ।
ਦੋ ਟਾਈਮ ਚਾਰ ਟਾਈਮ ਚਬਾ ਦਾਂਗੇ। ਕੱਦ ਦਿਖਾਈ ਨਾਲ ਖੜਕੇ ਦੇ।
ਕੱਦ ਦੇਖ ਲਓ ਜੀ, ਮੈਂ ਇੱਥੇ ਕੱਢ ਦੇਣਾ।
ਹਾਂ, ਕੱਦ ਕਾਠ ਦਾ ਆਈਡੀਆ ਵੀ ਕਰਾ ਦੇਣਾ ਨਾਲ, ਕਿਉਂਕਿ ਆਪਣੇ ਕੋਲੇ ਉਹ ਸਿਸਟਮ ਦਾ ਹੁੰਦਾ ਨਹੀਂ ਵੀ ਬਹਿ ਬੂ ਕੇ ਜੇ ਵੀਡੀਓ ਬਣਾ ਦਈਏ, ਜਿਵੇਂ ਚੱਲ ਰਿਹਾ ਟ੍ਰੈਂਡ, ਕਈ ਵਾਰੀ ਹੋ ਜਾਂਦਾ ਕੰਮ।
ਆਹ ਦੇਖ ਲਓ ਜੀ,
ਚੀਜ਼ ਓਰੀਜਨਲ ਦਿਖਾਊਂਗਾ ਜਿੰਨੀ ਦਿਖਾਊਂਗਾ। ਲੰਬੀ ਵੀ ਬੱਛੀ ਫੁੱਲ ਆ, ਕੱਦ ਵੀ ਚੰਗਾ, ਤੇ ਜੇ ਕਰਾਉਂਦੀ ਆ ਚੈੱਕ ਤਾਂ ਦੰਦਾਂ ਵਾਲਾ ਵੀ ਨਿਬੇੜ ਦੇ ਕੰਮ।
ਆਹ ਦੰਦ ਚੈੱਕ ਕਰਨੇ, ਦੰਦ ਚੈੱਕ।
ਲੈ ਇੱਥੇ ਤੇ ਦੰਦ ਕਰ ਸਕਦੇ ਹੋ ਚੈੱਕ।
ਦੰਦਾਂ ਚ ਆ ਗਈ, ਚਾਰ ਦੰਦ, ਸਾਈਡਾਂ ਵਾਲੇ ਦੋ ਖੜੇ ਨੇ, ਚਾਰੋਂ ਮੇਰੀ ਗਾਰੰਟੀ ਤੇ ਲੈ ਜਾਓ ਬਾਈ ਤੋਂ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਹੁਣ ਆਪਾਂ ਤੁਹਾਨੂੰ ਦਿਖਾ ਦਿੰਦੇ ਦੋ ਨੰਬਰ ਵਾਲਾ ਨਗੀਨਾ, ਧੋਰੇ ਨੂੰ ਵੀ ਖੁੱਲ ਕੇ ਬਾਈ।
ਤੋੜ ਤੇ ਦੂਜਾ ਸੂਆ ਜੀ ਇਹ, ਇਹਨੂੰ ਅੱਜ ਪੰਜਵਾਂ ਦਿਨ ਸੂਈ ਨੂੰ ਹੈ ਜੀ।
ਹਾਂਜੀ,
ਇਹਦੇ ਥੱਲੇ ਵੀ ਤੇਈ ਚੌਵੀ ਕਿਲੋ ਦੁੱਧ ਹਾਜ਼ਰ ਹੈ ਜੀ।
ਠੀਕ ਹੈ। ਤੇਈ ਚੌਵੀ ਕਿਲੋ ਦੁੱਧ ਇਹਦੇ ਕੋਲੇ ਬਾਈ ਕਹਿੰਦਾ ਹਾਜ਼ਰਾ, ਦਿਨ ਹੈਗਾ ਪੰਜਵਾਂ ਸੂਈ ਨੂੰ, ਸੂਆ ਦੂਜਾ, ਬੱਚਾ ਕੀ ਆ ਜੀ ਨਾਲ?
ਬੱਚਾ ਜੀ, ਬੱਚਾ ਮੇਲ ਕਾਫ ਹੈ ਜੀ ਨਾਲ।
ਮੇਲ ਕਾਫ। ਆ ਬੱਚੇ ਜ਼ਿਆਦੇ ਲਿਆਂਦੇ ਮੈਂ ਕਹਿੰਦਾ ਐਤਕੀ।
ਹਾਈਟ ਵਗੈਰਾ ਦੀ ਗੱਲ ਕਰੀਏ ਤਾਂ ਤੁਹਾਡੇ ਸਾਹਮਣੇ ਹੀ ਆ ਸਭ ਕੁਝ।
ਕੱਦ ਵੀ ਚੰਗਾ, ਲੰਬਾਈ ਵੀ ਚੰਗੀ ਆ। ਚਬਾਈ ਦੀ ਕਿਵੇਂ ਬਾਈ?
ਬਿਲਕੁਲ ਜੀ, ਥਾਣੀ ਦੱਸ ਰਿਹਾ ਤੁਹਾਨੂੰ ਕਿਵੇਂ ਦੀ ਹੈ ਜੀ।
ਖਰੀ ਆ ਸੌ ਦੀ ਸੌ।
ਬਿਲਕੁਲ ਬਿਲਕੁਲ ਜੀ, ਬਿਲਕੁਲ ਇੱਕ ਸੌ ਦਸ ਹੈ ਜੀ,
ਬੌਲਾ ਕਿੰਨਾ ਹਾਜ਼ਰ ਹੈ?
ਤੇਈ ਤੋਂ ਚੌਵੀ ਕਿਲੋ।
ਤੇਈ ਚੌਵੀ ਕਿਲੋ।
ਹਾਂ ਜੀ ਹਾਂ, ਬਿਲਕੁਲ
ਇਹ ਜਿੰਨਾ ਆਪਾਂ ਦੁੱਧ ਦੱਸਾਂਗੇ ਡੰਗ ਦੋ ਡੰਗ ਚਬਾ ਦਾਂਗੇ ਸਾਰੀਆਂ ਦਾ।
ਬਿਲਕੁਲ, ਚਾਰ ਡੰਗ ਕਰੋ ਜੀ ਤਸੱਲੀ। ਇੱਕ ਗੱਲ ਹੋਰ ਹੈ ਜੀ, ਨਹੀਂ ਵੀ ਕਰਦਾ ਜੀ, ਇੱਕ ਗੱਲ ਹੈ, ਕੋਈ ਚਵਾਈ ਆਨਲਾਈਨ ਮੰਗਾਉਂਦਾ ਤਾਂ ਆਪਣੀ ਜ਼ਿੰਮੇਵਾਰੀ ਹੈ ਵੀਰ ਜੀ।
ਹਾਂਜੀ, ਠੀਕ ਆ ਜੀ। ਹਾਂਜੀ, ਇਹ ਕੰਡੇ ਵਾਲਾ ਦੁੱਧ ਸਾਰੀਆਂ ਥੱਲੇ।
ਕੰਡੇ ਵਾਲਾ ਦੁੱਧ ਜੀ, ਕੰਡੇ ਵਾਲਾ।
ਇਹਦਾ ਰੇਟ ਕੀ ਰਹੂਗਾ?
ਗਾਂ ਦੇਖੋ ਕਿੱਡੀ ਜੀ, ਐਡੀਆਂ ਗਾਵਾਂ ਨੇ ਦੁੱਧ ਨਾ ਕੱਢਿਆ ਗੁਰੀ ਵੀ, ਹੋਰ ਕਿਹੜੀਆਂ ਕੱਢਣਾ।
ਰੇਟ ਕੀ ਰਹੂ ਇਹਦਾ?
ਇਹ ਦੇ ਦਾਂਗੇ ਜੀ ਇੱਕ ਦਸ ਦੀ ਦੇ ਦਾਂਗੇ ਵੀਰੇ।
ਇੱਕ ਲੱਖ ਤੇ ਦਸ ਦੀ। ਜੇ ਕਿਸੇ ਨੇ ਦੋ ਜਾਂ ਚਾਰ ਇਕੱਠੀਆਂ ਲੈਣੀਆਂ
ਹਾਂਜੀ, ਉਹਦੇ ਵਿੱਚ ਥੋੜਾ ਬਹੁਤਾ ਮਾਨਤਾਨ ਹੋਊਗਾ।
ਕੰਸੈਸ਼ਨ ਹੋ ਜਾਊਗਾ।
ਬਿਲਕੁਲ ਬਿਲਕੁਲ,
ਤੇ ਹੁਣ ਤੋਰੋ ਜਰਸੀ, ਫਿਰ ਤੁਹਾਨੂੰ ਜਰਸੀ ਦਿਖਾਉਣਾ ਇੱਕ ਸੱਜਣੋ, ਯੂਨੀਕ ਜੇ ਕਲਰ ਦੀ ਬਿਲਕੁਲ। ਆ ਲੰਬੀ ਜੀ ਤੋਰ ਦਿਓ ਬਈ ਐਨੂੰ। ਇਹਦਾ ਸੂਆ ਕਿਹੜਾ?
ਤੋੜ ਦੇ। ਇਹਦਾ ਦੂਜਾ ਬਾਈ।
ਐ ਨੂੰ ਚਲਾ ਦਿਓ ਲੰਬੀ। ਸੂਆ ਦੂਜਾ, ਸੂਈ ਹੋਈ ਐ ਵੀ।
ਹਾਂਜੀ ਹਾਂ, ਸੂਈ ਹੋਈ ਹੈ ਜੀ।
ਇਹਦਾ ਸੂਆ ਕਿੰਨੇ ਦਿਨ ਦਾ ਬਾਈ?
ਇਹਨੂੰ ਅੱਜ ਹੋ ਗਏ ਜੀ ਨੌ ਤੋਂ ਦਸ ਦਿਨ ਸੂਈ ਨੂੰ ਜੀ।
ਬੱਚਾ ਕੀ ਆ ਨਾਲ?
ਇਹਦੇ ਨਾਲ ਬੱਛੀ ਹੈ ਜੀ,
ਇਹਦੇ ਨਾਲ ਬੱਚੀ ਆ, ਫੀਮੇਲ ਕਾਫ।
ਫੀਮੇਲ ਕਾਫ ਹੈ। ਦੁੱਧ ਇਹਦੇ ਵਿੱਚ ਅੱਜ ਅਠਾਰਾਂ ਕਿਲੋ ਰੈਡੀ ਆ, ਬਿਲਕੁਲ ਕੰਡੇ ਵਾਲਾ ਜੇ।
ਤੇ ਆ ਗਈ ਪੰਜਾਬ ਵਾਲੀ ਹਨਾ, ਆ ਜਰਸੀ ਆ ਗਈ ਪੰਜਾਬ ਵਾਲੀ, ਕੱਦ ਵੀ ਚੰਗਾ ਤੇ ਸੱਜਣੋਂ ਲੰਬੀ ਵੀ ਫੁੱਲ ਆ ਗਈ।
ਹਾਂ, ਪੰਜਾਬ ਵਾਲੀ। ਹਾਈਟ ਵਗੈਰਾ ਵੀ ਦੱਸਦੀ ਆ ਤੇ ਸੁਭਾਅ ਸੁਭੂ ਦੀ ਵੀ ਬਹੁਤ ਜ਼ਿਆਦਾ ਠੰਡੀ ਆ।
ਚਬਾਈ ਦੀ ਕਿਵੇਂ ਬਾਈ?
ਚਵਾਈ ਦੀ ਬਸ ਇੱਕ ਸੌ ਦਸ ਨੰਬਰੀਆਂ ਹੀ ਨੇ ਜਿਹੜਾ ਮਾਲ ਖੜਿਆ ਜੀ ਸਾਰਾ।
ਠੀਕ ਆ, ਜਿੰਨੀਆਂ ਗਾਵਾਂ ਨੇ ਚਬਾਈ ਦੇ ਹੱਥ ਲਾਉਣ ਦੀ ਲੋੜ ਨਹੀਂ ਕਿਸੇ ਦੇ ਵੀ। ਇਹ ਦੁੱਧ ਪੀਕ ਲੈਵਲ ਤੇ ਕਿੰਨਾ ਪਾ ਦੂਗੀ?
ਬਸ ਦੋ ਤਿੰਨ ਕਿਲੋ ਹੋਰ ਸਰਕ ਜੂਗੀ। ਬਾਕੀ ਠੰਡ ਬਹੁਤ ਰਹੀ ਪਿੱਛੇ, ਠੰਡ ਦੇ ਵਿੱਚ ਗੁਰੂ ਵੀ ਤੈਨੂੰ ਪਤਾ ਡੰਗਰ ਬਾਹਰ ਹੁਣ ਕੱਲ ਤੋਂ ਨਿਕਲਣ ਲੱਗੇ ਨੇ।
ਪੈਸੇ ਕਿੰਨੇ? ਰੇਟ ਕੀ ਰਹੂ ਬਾਈ ਦਾ?
ਰੇਟ ਇਹਦਾ ਬਹੁਤ ਘੱਟ ਹੀ ਹੈ ਜੀ, ਰੇਟ ਤਾਂ ਬਸ ਸੱਠ ਦੀ ਦੇ ਦਾਂਗੇ ਜੀ।
ਕਿੰਨਾ ਕੁ ਘਾਟਾ ਪੂਰੇ ਦੀ?
ਹਾਂ, ਆਪਾਂ ਨੂੰ ਸਹੀ ਮਿਲੀ ਆਪਾਂ ਅੱਗੇ ਜਿਹੜੀ ਤੁਹਾਨੂੰ ਗੱਲ ਕਹਿਤੀ, ਦੁੱਧ ਪੱਕਾ ਬਿਲਕੁਲ, ਠੰਡੀ ਸੀਲ ਹੈ ਜੀ, ਕੋਈ ਕਿਸੇ ਕਿਸਮ ਦੀ
ਠੀਕ ਆ ਗੱਲ। ਆ ਦੁੱਧ ਹੁਣ ਚਾਹੇ ਕਿਲੋ ਕਿਲੋ ਘੱਟ ਦੱਸ ਦੀ।
ਦੁੱਧ ਪੱਕੇ। ਵੀਰੇ ਮੈਂ ਤੁਹਾਨੂੰ ਗੱਲ ਇਹ ਦੱਸਤੀ ਵੀ ਆਨਲਾਈਨ ਹੀ ਮੰਗਾਵੇ ਯਾਰ, ਆਪਾਂ ਜ਼ਿੰਮੇਵਾਰੀ ਹੈ ਆਪਣੀ।
ਠੀਕ ਆ ਗੱਲ।
ਹਾਂ,
ਤੇ ਹੁਣ ਤੋਰ ਦੇ ਚਾਰ ਨੰਬਰ ਵਾਲੀ, ਇਹਦਾ ਸੂਆ ਕਿਹੜਾ ਬਾਈ?
ਇਹਦਾ ਵੀਰੇ ਦੂਜਾ ਸੂਆ ਜੀ।
ਇਹ ਆ ਗਈ ਐਚ ਐਫ ਕੰਪਨੀ ਚ ਨਾ, ਇਹ ਵੀ ਸੂਈ ਹੋਈ ਆ।
ਹਾਂ, ਇਹਨੂੰ ਇਹ ਸੂਈ ਹੋਈ ਹੈ, ਸੂਈ ਹੋਈ ਪੱਚੀ ਤੋਂ ਛੱਬੀ ਦਿਨ ਦੀ ਹੈ ਜੀ ਅੱਜ।
ਬੱਚਾ ਕੀ ਆ ਨਾਲ ਇਹਦੇ?
ਇਹਦੇ ਨਾਲ ਬੱਚਾ ਜੀ।
ਬੱਚਾ।
ਹਾਂ
ਸੂਆ ਦੂਜਾ ਤੇ ਸੂਆ ਪੱਚੀ ਤੋਂ ਛੱਬੀ ਦਿਨ ਦਾ।
ਹਾਂ, ਹਾਈਟ ਵਗੈਰਾ ਇਹਦੀ ਦੇਖ ਲਓ ਇੱਥੇ ਤੁਹਾਡੇ।
ਤੇ ਆਰਡਰ ਰੱਖਦੀ ਆ ਬਿਲਕੁਲ ਫਿਕਸ ਨਾਲ ਲੱਗਵਾ, ਜਿਵੇਂ ਬਾਹਰ ਵਾਲੀਆਂ ਗਾਵਾਂ ਦਾ ਹੁੰਦਾ। ਤੇ ਬੱਚੀ ਹਾਈਟ ਚ ਆ ਗਈ ਤੇ ਪ੍ਰਿੰਟ ਵੀ ਸੋਹਣਾ, ਤੇ ਜੇ ਗੱਲ ਕਰ ਲਈਏ ਜਿਵੇਂ ਆਪਾਂ ਕਹਿ ਦਿੰਦੇ ਵੀ ਚਮਕਵੇਂ ਜੇ ਕਲਰ ਚ ਆ ਗਈ ਹੈ ਨਾ।
ਹਾਂਜੀ ਹਾਂ,
ਤੇ ਬਾਕੀ ਆਰਡਰ ਤੇ ਨਾੜਾਂ ਨੂੜਾਂ ਕਾਫੀ ਆ ਗਈਆਂ, ਤੇ ਜਿਵੇਂ ਤੁਹਾਨੂੰ ਦੱਸਿਆ ਵੀ ਆਰਡਰ ਆ ਗਿਆ ਬਿਲਕੁਲ ਫਿਕਸ। ਤੇ ਚਵਾਈ ਇਹਨਾਂ ਦੀ ਸਵੇਰ ਦੀ ਹੋਈ ਹੋਈ ਆ, ਦੋ ਚਾਰ ਘੰਟੇ ਚਵਾਈ ਚ ਬਾਕੀ ਨੇ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਦੁੱਧ ਜਿੰਨਾ ਬਾਈ ਦੱਸੂਗਾ ਉਹ ਤੁਸੀਂ ਟਾਈਮ ਤੋਂ ਟਾਈਮ, ਦੋ ਟਾਈਮ, ਚਾਰ ਟਾਈਮ ਬਾਈ ਕੋਲੋਂ ਚੋ ਕੇ ਲੈ ਜਾਓ। ਇਹਦੇ ਕੋਲ ਕਿੰਨਾ ਹਾਜ਼ਰ ਹੈ?
ਇਹਦੇ ਥੱਲੇ ਜਿਹੜਾ ਕੰਡਾ ਤੁਲਮਾ ਅਠਾਰਾਂ ਕਿਲੋ ਦੁੱਧ ਹੈ ਜੀ।
ਅਠਾਰਾਂ ਕਿਲੋ।
ਹਾਂ,
ਪੈਸੇ
ਪੈਸੇ ਇਹ ਸੱਤਰ ਹਜ਼ਾਰ ਦੀ ਦੇ ਦਾਂਗੇ ਜੀ ਪੂਰੇ ਦੀ।
ਪੂਰੇ ਦੀ, ਥੋੜਾ ਬਹੁਤਾ।
ਮੌਕੇ ਤੇ ਥੋੜਾ ਬਹੁਤਾ ਜਿਵੇਂ ਚੱਲ ਕੇ ਆਉਂਦਾ ਬਾਈ, ਮਾਣ ਤਾਣ ਤਾਂ ਰੱਖਣਾ ਪੈਂਦਾ ਜੀ।
ਠੀਕ ਆ ਜੀ। ਇਹ ਆ ਗਈ ਚਾਰ ਨੰਬਰ ਤੇ ਹਨਾ।
ਹਾਂ ਹਾਂਜੀ ਹਾਂ।
ਆ ਨੰਬਰ ਬਾਈ ਜੀ, ਗੱਲਬਾਤ ਬਾਈ ਨਾਲ ਕਰ ਲਿਓ। ਆ ਵੀ ਸੂਈ ਹੋਈ ਆ ਬਾਈ।
ਇਹ ਸੂਈ ਹੋਈ ਆ ਵੀਰੇ, ਇਹ ਦੂਜਾ ਸੂਆ ਹੈ ਜੀ।
ਇਹਦਾ ਸੂਆ ਕਿਹੜਾ ਜੀ? ਠੀਕ ਆ ਜੀ।
ਹਾਂ, ਅੱਜ ਅੱਜ ਤੀਜਾ ਦਿਨ ਹੈ ਜੀ ਸੂਈ ਨੂੰ।
ਕਿੰਨੇ ਦਿਨ ਦਾ ਸੂਆ? ਬੱਚਾ ਕੀ ਆ ਨਾਲ?
ਇਹਦੇ ਨਾਲ ਬੱਚਾ ਜੀ, ਇਹਦੇ ਨਾਲ ਨਾ ਸੋਰੀ, ਇਹਦੇ ਨਾਲ ਬੱਚੀ ਹੈ ਸ਼ਹਿਰ ਦੀ।
ਐਰ ਸ਼ਹਿਰ ਬੱਚੀ ਨਾਲ ਇਹਦੇ ਫੀਮੇਲ ਕਾਫ ਆ ਗਈ ਨਾਲ।
ਹਾਂ, ਬੱਚੀ ਹੈ ਇਹਦੇ ਨਾਲ।
ਇਹ ਆਰਡਰ ਸੋਹਣਾ ਰੱਖਦੀ ਆ। ਕਿੰਨਾ ਕੁ ਬੋਲਾ ਇਹਦੇ ਕੋਲੇ ਹੁਣ?
ਬੋਲਾ ਇਹਦੇ ਥੱਲੇ ਤੇਈ ਤੋਂ ਚੌਵੀ ਕਿਲੋ ਬੋਲਾ ਜੀ ਇਹਦੇ ਵਿੱਚ ਅੱਜ।
ਤੇਈ ਚੌਵੀ ਕਿਲੋ।
ਹਾਂ,
ਕਿੰਨਾ ਕੁ ਪਾ ਦੂ ਪੀਕ ਲੈਵਲ ਤੇ ਬਾਈ ਇਹ?
ਇਹ ਚੱਲੂ ਪੈਂਤੀ ਪਲੱਸ ਚੱਲੂਗੀ ਵੀਰੇ, ਜਿਵੇਂ ਤੁਸੀਂ ਆਪ ਹੀ ਦੇਖ ਲਓ ਗਾਂ ਗੱਡੀ ਆ,
ਜਾਤ ਨਸਲ ਇਹਦੀ ਚੰਗੀ ਆ ਹਨਾ, ਪ੍ਰਿੰਟਡ ਆ ਗਈ।
ਬਹੁਤ ਜ਼ਿਆਦਾ ਵਧੀਆ ਜੀ।
ਲੈ ਚੱਲ ਬਾਈ ਇਹਨੂੰ। ਇਹਦਾ ਰੇਟ ਕੀ ਰਹੂਗਾ ਬਾਈ?
ਇਹ ਦੇ ਦਾਂਗੇ ਜੀ ਇੱਕ ਪੰਦਰਾਂ ਦੀ ਦੇਵਾਂਗੇ ਵੀਰ ਜੀ ਇਹ।
ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ।
ਹਾਂਜੀ
ਆਰਡਰ ਰੱਖੂ ਪੂਰਾ ਫਾਸਮਾ ਹਨਾ, ਕਿਉਂਕਿ ਬਾਕੀ ਹਲੇ ਡੰਗ 'ਚ ਸਮਾਂ ਪਿਆ ਜਿਵੇਂ ਤੁਹਾਨੂੰ ਮੈਂ ਦੱਸਿਆ।
ਬਿਲਕੁਲ। ਬਰੀਡਿੰਗ ਦੇ ਪਰਪਸ ਲਈ ਲੈਣੀ ਹੋਵੇ ਇਹੋ ਜੀ ਗਾਂ ਤੋਂ, ਜਿਵੇਂ ਸੈਕਸਡ ਸੀਮਨ ਲਗਾ ਕੇ ਕਿਵੇਂ ਦੇ ਮਰਜ਼ੀ ਬੱਚੇ ਲੈ ਸਕਦੇ ਆ ਆਪਾਂ, ਜਿਵੇਂ ਇਹਦੀ ਹਾਈਟ ਵਗੈਰਾ, ਬੋਡੀ ਸਟਰਕਚਰ ਆ ਇਹਦਾ।
ਠੀਕ ਹੈ ਜੀ।
ਹਾਂ,
ਤੇ ਹੁਣ ਆ ਤੋਰ ਤੋਂ ਖੋਲ ਕੇ, ਇਹ ਗੱਬਣਾ ਕਿ ਸੂਈ ਹੈ?
ਇਹ ਵੀ ਸੂਈ ਹੋਈ ਹੈ ਜੀ, ਸੂਈ ਹੋਈ ਹੈ ਜੀ।
ਇਹ ਵੀ ਸੂਈ ਹੈ ਤਾਜੀ। ਤੇ ਬਾਕੀ ਦੁਪਹਿਰ ਦੇ ਸਮੇਂ ਕਰਕੇ ਲੱਗਦੀਆਂ ਥੋੜਾ ਹਨਾ ਥੱਲਿਓਂ।
ਇਹ ਫਿਰ ਹਜੇ ਟਾਈਮ ਪਿਆ ਨਾ ਜੀ
ਇਹਦਾ ਸੂਆ ਕਿੰਨੇ ਦਿਨ ਦਾ ਜੀ?
ਇਹਨੂੰ। ਇਹ ਉੱਨੀ ਤਰੀਕ ਦੀ ਸੂਈ ਹੋਈ ਹੈ ਜੀ,
ਉੱਨੀ ਦੀ। ਅੱਜ ਮੇਰਾ ਖਿਆਲ ਆ ਅਠਾਈ ਤਰੀਕ ਹੋ ਗਈ ਹੈ ਨਾ।
ਨੌ ਦਿਨ ਹੋ ਗਏ ਜੀ।
ਇਹਦੇ ਨਾਲ ਬੱਚਾ ਕੀ ਆ ਜੀ?
ਇਹਦੇ ਨਾਲ ਬੱਚਾ ਜੀ।
ਮੇਲ ਕਾਫ।
ਹਾਂ ਜੀ,
ਆਰਡਰ ਦਾ ਸਾਈਜ਼ ਸੋਹਣਾ ਰੱਖਦੀ ਆ, ਬਿਲਕੁਲ ਫਸਮਾ ਰੱਖਦੀ ਆ।
ਫੇਸ ਬਿਊਟੀ ਵੀ
ਤੇ ਚਵਾਈ ਦੀ ਬਾਈ ਕਹਿੰਦਾ ਹੈਗੀ ਆ ਸੌ ਦੀ ਸੌ।
ਚਬਾਈ ਬਿਲਕੁਲ ਜੀ।
ਤੇ ਬਾਕੀ ਫੇਸ ਕੁਆਲਿਟੀ ਥੋੜੀ, ਕਲਰ ਵੀ ਯੂਨੀਕ ਜਾ ਨਾ ਫੇਸ ਤੇ ਹੋਰਾਂ ਨਾਲੋਂ।
ਹਾਂ ਬਿਲਕੁਲ।
ਜਾਤ ਨਸਲ ਚੰਗੀ ਆ। ਇਹ ਦੁੱਧ ਕਿੰਨਾ ਪਾਊ ਪੀਕ ਲੈਵਲ ਤੇ?
ਇਹ ਪੱਚੀ ਤੇ ਚੱਲੂਗੀ ਜੀ।
ਪੱਚੀ ਕਿਲੋ।
ਹਾਂ, ਪੱਚੀ ਕਿਲੋ ਤੇ ਚੱਲੂ।
ਲੈ ਚੱਲ ਬਈ ਇਹਨੂੰ। ਤੇ ਲੈਗ ਸਕੋਰ ਦੀ ਮਜ਼ਬੂਤ ਆ ਗਈ ਫੁੱਲ, ਤੇ ਨਾੜਾ ਨੂੜਾ ਆਰਡਰ ਤੇ ਕਾਫੀ ਨੇ। ਤੇ ਆਰਡਰ ਆ ਗਿਆ ਫਿਕਸ। ਜਿਹੜਾ ਇਹ ਆਰਡਰ ਹੁੰਦਾ, ਜੇ ਗੱਲ ਕਰ ਲਈਏ ਗਾਵਾਂ ਚ ਅਕਸਰ ਇਹ ਕਾਮਯਾਬ ਰਹਿੰਦਾ। ਇੱਕ ਤਾਂ ਇਹਦੇ ਚ ਮਸਟੈਟਸ ਨਹੀਂ ਆਉਂਦੀ, ਤੇ ਇੱਕ ਥਾਣੇ ਦਾ ਮੁੱਠੀ ਵਾਲਾ ਆ ਗਿਆ, ਪੈਰ ਪੂਰ ਟੇਕਣ ਦਾ ਖਤਰਾ ਨਹੀਂ ਰਹਿੰਦਾ ਬਿਲਕੁਲ ਵੀ। ਇਹਦਾ ਰੇਟ ਕੀ ਰਹੂਗਾ ਬਾਈ?
ਇਹ ਦੇ ਦਾਂਗੇ ਜੀ ਪਚਾਨਵੇਂ ਦੀ ਦੇ ਦਾਂਗੇ, ਹਾਂ ਨਾ ਦੇ ਵਿੱਚ ਪੂਰੇ ਪਚਾਨਵੇਂ ਦੀ।
ਪੂਰੇ ਪਚਾਨਵੇਂ ਦੀ। ਵਪਾਰੀਆਂ ਵਾਲੀ ਭਾਸ਼ਾ ਸਾਢੇ ਨੌ ਹੋ ਗਿਆ ਨਾ ਆ, ਨਾਲੇ ਭਾਸ਼ਾ ਭਾਸ਼ਾ ਪਤਾ ਲੱਗ ਜੂ ਮਾੜੀ ਮੋਟੀ।
ਹਾਂ ਜੀ ਹਾਂ, ਚਬਾਈ ਚਬੂਈ ਦੀ ਬਹੁਤ ਪਾਸ਼ਾ ਪਤਾ ਲੱਗ ਗਿਆ, ਨੌ ਸੌ ਉੱਪਰ ਪੰਜ ਦੀ ਹੋ ਜੂਗੀ।
ਠੀਕ ਆ ਜੀ।
ਹਾਂ, ਇਹ ਬੱਚੀ ਦੂਜਾ ਸੂਆ ਹੈ ਜੀ।
ਆ ਵੱਛੀ ਗੱਭਣ ਲੱਗਦੀ ਆ, ਸੂਈ ਹੋਈ ਆ?
ਨਹੀਂ, ਸੂਈ ਹੋਈ ਹੈ ਜੀ, ਸੂਈ ਹੋਈ ਆ।
ਅੱਛਾ ਠੀਕ ਆ ਜੀ।
ਇਹ ਮਹੀਨੇ ਕੁ ਦੀ ਸੂਈ ਹੋਈ ਆ। ਹਾਂ, ਤੋਰ ਦਿੰਦੇ।
ਤੋਰੋ ਖੋਲ ਕੇ ਇਹਨੂੰ ਵੀ।
ਇਹ ਇਹਦੇ ਨਾਲ ਬੱਚਾ ਹੈ ਨਹੀਂ ਹੈ ਜੀ, ਬੱਚਾ ਐਕਸਪਾਇਰ, ਠੰਡ 'ਚ ਮਰ ਗਿਆ ਪਿੱਛੇ ਬੱਚਾ ਇਹਦਾ।
ਇਹਦੇ ਨਾਲ ਬੱਚਾ ਕੀ ਆ? ਬੱਚਾ ਐਕਸਪਾਇਰ ਆ ਇਹਦਾ। ਮਹੀਨੇ ਦੀ ਸੂਈ ਦੀ ਗਾਰੰਟੀ ਆ,
ਬਿਲਕੁਲ ਬਿਲਕੁਲ ਸ਼ੋਰ ਜੀ, ਆਪਾਂ ਐਡਰੈਸ ਦੇ ਦਾਂਗੇ ਜਿੱਥੋਂ ਆਈ ਹੋਈ ਆ।
ਜ਼ਿਆਦਾ ਟਾਈਮ ਦੀ ਤਾਂ ਨਹੀਂ ਕਿਤੇ ਗੱਭਣ ਹੀ ਨਿਕਲਿਆ ਵੇ ਹੈ?
ਨਾ ਜੀ, ਸ਼ੋਰ ਹੈ। ਨਹੀਂ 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 ਨਹੀਂ, ਇਹ ਗੱਲਾਂ ਨਹੀਂ ਹੋਣਗੀਆਂ ਜੀ।
ਠੀਕ ਹੈ ਗੱਲ।
ਹਾਂ, ਕੋਈ ਠੰਡ 'ਚ GuRi ਮੇਰੇ ਕੋਲੇ ਲਾ ਲਓ ਘੱਟੋ ਘੱਟ ਵੀਹ ਬੱਚੇ ਮਰ ਗਏ ਲਾ ਲਓ।
ਠੰਡ 'ਚ ਤਾਂ ਮੱਝਾਂ ਦੇ ਵੀ ਬੱਚੇ ਮਾਰਤੇ ਲੋਕਾਂ ਨੇ।
ਹਾਂ, ਬਹੁਤ ਜਿਹੜੇ ਆਪਣੇ ਸੱਜਣ ਸਾਥੀ ਸੀ ਉਹਨਾਂ ਨੂੰ ਬਿਨਾਂ ਬੱਚੇ ਤੋਂ ਹੀ ਗਾਵਾਂ ਗਈਆਂ ਨੇ।
ਠੀਕ ਹੈ ਜੀ। ਬਾਕੀ ਇਹਨਾਂ ਨੂੰ ਬੱਚੇ ਦਾ ਸੱਜਣਾ ਹੁੰਦਾ ਨਹੀਂ ਸੀ ਨਾ ਐਡਾ, ਕਿਉਂਕਿ ਮੱਝਾਂ ਨੂੰ ਤਾਂ ਹੋ ਜਾਂਦਾ ਹੁੰਦਾ, ਗਾਂ ਤਾਂ ਤਕਰੀਬਨ ਤਕਰੀਬਨ ਬਿਨਾਂ ਬੱਚੇ ਤੋਂ ਰੁਕ ਜਾਂਦੀ ਹੁੰਦੀ ਆ।
ਬਿਲਕੁਲ
ਤੇ ਬਾਕੀ ਸਿਆਲ 'ਚ ਜੇ ਗੱਲ ਕਰ ਲਈਏ, ਠੰਡ ਵੀ ਬਾਹਲੀ ਭੈੜੀ ਪਈ ਆ, ਮੱਝਾਂ ਦੇ ਵੀ ਬੱਚੇ ਚੱਲ ਗਏ।
ਬਿਲਕੁਲ ਬਿਲਕੁਲ।
ਇਹਦੇ ਕੋਲ ਦੁੱਧ ਕਿੰਨਾ ਹੁਣ?
ਦੁੱਧ ਥੱਲੇ ਜਿਹੜਾ ਕੰਡਾ ਤੋਲਮਾ ਸੋਲਾਂ ਕਿਲੋ ਆ, ਸੋਲਾਂ ਕਿਲੋ।
ਸੋਲਾਂ ਕਿਲੋ। ਪੈਸੇ
ਪੈਸੇ ਇਹ ਪਚਵੰਜਾ ਦੀ ਹਾਂ ਨਾ ਹੋਣੀ ਹੈ ਬਿਲਕੁਲ।
ਪਚਵੰਜਾ ਦੀ।
ਜਿਵੇਂ ਦੀ ਲਾ ਲਓ ਵੀ ਦੁੱਧ ਘੱਟ ਆ ਤਾਂ ਉੱਥੇ ਪ੍ਰਾਈਸ ਵੀ ਘੱਟ ਜਾਂਦੇ ਨੇ।
ਠੀਕ ਹੈ ਗੱਲ।
ਹਾਂ
ਤੇ ਕੁਆਲਿਟੀ ਦੇ ਹਿਸਾਬ ਨਾਲ ਰੇਟ ਆ।
ਕਮਾਲ ਵੀਰੇ, ਹੁਣ ਉਹ ਗਾਵਾਂ ਵੱਡੀਆਂ ਨੇ, ਉੱਥੇ ਪ੍ਰਾਈਸ ਵੀ ਵਧਣਗੇ, ਜਿੰਨਾ ਗੁੜ ਪਾਵਾਂਗੇ ਉਹਨਾਂ ਮਿੱਠਾ।
ਹਾਂਜੀ, ਠੀਕ ਹੈ ਗੱਲ। ਤੇ ਉਹਨਾਂ 'ਚ ਨਸਲ ਵੀ ਜ਼ਿਆਦੇ ਆ ਤੇ ਬਿਊਟੀ 'ਚ ਵੀ ਆ ਗਈਆਂ, ਨਾਲ ਨਾਲ ਮਿਲਕ ਲੈਣ ਦੀਆਂ।
ਨਸਲ ਵੀ ਜ਼ਿਆਦੀ ਆ, ਬਿਊਟੀ 'ਚ ਵੀ ਉਹ ਜਿਵੇਂ ਲਾ ਲਓ ਵੀ ਇਹ ਆ ਗਈਆਂ ਦੁੱਧ ਪੀਣ ਦੇ ਪਰਪਸ ਨੂੰ, ਘਰੇ ਰੱਖਣ ਨੂੰ ਹੋ ਗਈਆਂ, ਉਹ ਆ ਗਈਆਂ ਲਾ ਲਓ ਦੁੱਧ ਵੇਚਣ ਦੇ ਪਰਪਸ ਨੂੰ।
ਠੀਕ ਹੈ ਗੱਲ। ਉਹ ਆ ਗਈਆਂ ਫਾਰਮ ਨੂੰ, ਜਿਵੇਂ ਕਿਸੇ ਸੱਜਣ ਨੇ ਗੱਲ ਕਰ ਲਈ, ਜਿਵੇਂ ਫਾਰਮ ਨਵੇਂ ਮੁੰਡੇ ਸ਼ੁਰੂ ਕਰਦੇ ਆ, ਉਹ ਉਹਨਾਂ ਵਾਸਤੇ ਆ ਗਈਆਂ।
ਹਾਂਜੀ ਹਾਂ, ਉਹਨਾਂ ਵਾਸਤੇ ਆ ਗਈਆਂ ਜੀ।
ਇਹਦੀ ਨਸਲ ਕਿਹੜੀ ਆ ਗਈ?
ਇਹ ਐਚ ਐਫ ਦੇ ਵਿੱਚ ਹੀ ਹੈਗੀ ਤਾਂ ਵੀਰ ਜੀ, ਕ੍ਰਾਸ ਲਾ ਲਓ, ਕੰਨ ਕੁੰਨ ਤਾਂ ਬਹੁਤ ਛੋਟਾ, ਕਿਸੇ ਨੇ ਸਿੰਗ ਨਹੀਂ ਕਢਾਏ ਇਹਦੇ।
ਠੀਕ ਹੈ, ਠੀਕ ਹੈ ਜੀ।
ਹਾਂ, ਸੂਆ ਦੂਜਾ ਦੱਸਦੇ ਸੀ ਵੀਰੇ,
ਸੂਆ ਬਾਈ ਇਹਦਾ? ਸੂਈ ਹੋਈ ਆ।
ਸੂਈ ਹੋਈ ਹੈ ਜੀ, ਇਹਦੇ ਨਾਲ ਬੱਚਾ ਜੀ, ਮੇਲ ਕਾਫ ਹੈ ਜੀ।
ਬੱਚਾ ਕੀ ਆ ਨਾਲ? ਮੇਲ ਕਾਫ। ਕਿੰਨੇ ਦਿਨ ਦਾ ਸੂਆ ਹੋ ਗਿਆ ਇਹਦਾ?
ਇਹਨੂੰ ਹੋ ਗਏ ਜੀ ਅੱਜ ਤੇਰਾਂ ਚੌਦਾਂ ਦਿਨ ਹੋ ਗਏ ਸੂਈ ਨੂੰ। ਇਹਨੂੰ ਦੁੱਧ ਵੀਹ ਕਿਲੋ ਇਹਦੇ ਥੱਲੇ ਹਾਜ਼ਰ ਹੈ ਜੀ ਬਿਲਕੁਲ।
ਦੁੱਧ ਕਿੰਨਾ ਹਾਜ਼ਰ ਹੈ? ਵੀਹ ਕਿਲੋ।
ਹਾਂ, ਠੰਡੀ ਸੀਲ ਇਹ ਵੀ ਬਹੁਤ ਜ਼ਿਆਦੀ ਹੈ।
ਵੀਹ ਹੈਗਾ ਇਹਦੇ ਕੋਲੇ ਹੈ?
ਬਿਲਕੁਲ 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 ਵੀਰੇ, ਮੈਂ ਤੈਨੂੰ ਕਹਿਤਾ ਵੀ ਆਪਾਂ ਬਣਾ ਕੇ ਦਵਾਂਗੇ, ਜੇ ਹੈਗਾ ਆਪਾਂ ਤਾਂ ਕਿਹਾ, ਹੁਣ ਉਹਦੇ ਵਿੱਚ ਹੈ ਹੀ ਨਹੀਂ ਸੀ, ਉਹਦੇ ਕਿਵੇਂ ਕਹਿ ਦਿੰਦੇ ਆਪਾਂ।
ਵੀਹ ਮਾ ਖਾਸਾ ਹੋ ਜਾਣਾ। ਠੀਕ ਹੈ ਗੱਲ।
ਹਾਂ,
ਕਮਾਲ ਆ ਬਾਈ, ਕਮਾ ਕੇ ਬੰਦੇ ਇੱਥੋਂ। ਸੂਆ ਆ ਗਈ ਦੂਜਾ ਤੇ ਇਹ ਆ ਗਈ ਐਚ ਐਫ ਕ੍ਰਾਸ ਚ, ਸੁਭਾਅ ਦੀ ਠੰਡੀ ਬਿਲਕੁਲ।
ਕ੍ਰਾਸ ਦੇ ਵਿੱਚ ਬਿਲਕੁਲ ਆ। ਤੁਹਾਨੂੰ ਦੱਸਦੇ ਆ ਵੀ ਆ ਮੈਂ ਬਹਿ ਜਾਣਾ ਥੱਲੇ, ਕੋਈ ਰੱਸੀ ਦੀ ਲੋੜ ਨਹੀਂ, ਕੋਈ ਕੁਛ ਨਹੀਂ ਆ।
ਠੀਕ ਹੈ ਜੀ, ਠੀਕ ਹੈ ਜੀ।
ਚਵਾਈ ਚੁਬੀ ਦੀ ਬਹੁਤ ਹੀ ਜ਼ਿਆਦਾ ਵਧੀਆ।
ਆ ਲੈ ਚੱਲ ਬਾਈ, ਇਹਦਾ ਰੇਟ ਕੀ ਰਹੂਗਾ ਜੀ
ਇਹ ਦੇ ਦਾਂਗੇ ਸੱਠ ਦੀ ਦੇ ਦਾਂਗੇ ਵੀਰੇ ਪੂਰੇ ਦੀ।
ਪੂਰੇ ਦੀ? ਉਹਦੇ ਨਾਲ ਇਹ ਚ ਕੀ ਅੰਤਰ ਆ ਵੀ ਉਹਦਾ ਪਚਵੰਜਾ ਮੰਗਿਆ, ਇਹਦਾ ਸੱਠ?
ਬਸ ਥੋੜਾ ਫਰਕ ਹੈ ਹੁਣ ਉਹਦਾ ਵੀਰੇ, ਐ ਹੋ ਜਾਂਦਾ ਜਿਵੇਂ ਕੋਈ ਸੱਜਣ ਬਾਹਰੋਂ ਆਉਣਾ ਕਿਸੇ ਨੇ, ਉਹ ਥੋੜਾ ਬੱਚੇ ਦਾ ਕਰਦਾ ਵੀ ਵੀਰੇ ਅਸੀਂ ਮੰਨਦੇ ਹੀ ਨਹੀਂ ਇਸ ਗੱਲ ਨੂੰ ਵੀ ਬੱਚਾ ਨਹੀਂ ਹੈਗਾ, ਇੱਥੇ ਆ ਕੇ ਵੀ ਉਹਨੇ ਕਰਨਾ ਵੀ ਮੈਨੂੰ ਘੱਟ ਕਰ ਲਓ ਵੱਧ ਕਰ ਲਓ, ਆਪਾਂ ਪਹਿਲਾਂ ਹੀ ਕਰ ਦਿੰਨੇ ਆ।
ਹਾਂਜੀ, ਠੀਕ ਹੈ, ਠੀਕ ਹੈ। ਅੱਛਾ, ਵੀ ਉਹਦਾ ਬੱਚੇ ਕਰਕੇ ਆਪਾਂ ਪੰਜ ਘਟਾ, ਜੇ ਬੱਚਾ ਹੁੰਦਾ ਮੇਰਾ ਖਿਆਲ ਹੈ ਦਸ ਵੱਜ ਜਾਣੀ ਫਿਰ।
ਹਾਂ ਬੱਚੇ ਫਿਰ ਤਾਂ ਪੈਂਹਠ ਹਜ਼ਾਰ ਦੀ ਗਾਂ ਸੀ ਆਹ ਗੱਲ।
ਠੀਕ ਹੈ ਗੱਲ ਆ। ਮੈਨੂੰ ਤਾਂ ਫਰਕ ਜਿਹਾ ਲੱਗਿਆ ਨਾ ਇਹ ਚ ਫਿਰ।
ਫਿਰ ਦੁੱਧ ਵੀ ਹਜੇ ਹਿਸਾਬ ਦਾ ਜੀ ਉਹਦੇ ਥੱਲੇ, ਇਹ ਵੀ ਗੱਲ ਆ ਨਾ, ਦੁੱਧ ਦਾ ਮੁੱਲ ਆ।
ਠੀਕ ਹੈ ਜੀ। ਇਹਦਾ ਸੂਆ ਜੀ?
ਇਹ ਦੂਜੀ ਹੀ ਹੈ ਜੀ, ਤੀਸਰੇ ਵੀ ਹੋ ਸਕਦੀ ਆ, ਇੱਕ ਅੱਧਾ ਲਾ ਲਓ ਵੀ।
ਦੂਜਾ ਸੂਆ। ਠੀਕ ਹੈ ਗੱਲ। ਉਹ ਕਈ ਕਮੈਂਟ ਕਰਨ ਵਾਲੇ ਕਹਿ ਦਿੰਦੇ ਆ ਵੀ ਵਪਾਰੀ ਕੋ ਦੂਜੇ ਤੋਂ ਵੱਡੀ ਹੁੰਦੀ ਨਹੀਂ, ਮੈਂ ਤਾਂ ਕਰਕੇ ਬਾਰ-ਬਾਰ ਪੁੱਛ ਲੈਣਾ ਨਾ।
ਉਹ ਨਹੀਂ ਵੀਰੇ, ਐ ਤਾਂ ਲਾ ਲਓ ਵੀ ਸਾਰੇ ਤਰ੍ਹਾਂ ਦੀਆਂ ਆਉਂਦੀਆਂ, ਬਾਕੀ ਆਪਾਂ ਫੜਦੇ ਨਹੀਂ ਆ ਪੁਰਾਣਾ ਡੰਗਰ, ਨਵਾਂ ਡੰਗਰ ਲੈ ਕੇ ਰਾਜੀ ਆ।
ਠੀਕ ਹੈ ਗੱਲ, ਠੀਕ ਹੈ ਜੀ।
ਹਾਂ, ਇਹ ਵੀ ਸੂਈ ਹੋਈ ਹੈ ਜੀ, ਇਹਦੇ ਨਾਲ ਬੱਚਾ ਜੀ, ਮੇਲ ਕਾਫ।
ਇਹ ਵੀ ਸੂਈ ਹੋਈ ਹੈ। ਬੱਚਾ ਕੀ ਹੈ ਨਾਲ ਇਹਦੇ? ਮੇਲ ਕਾਫ। ਜ਼ਿਆਦੇ ਬੱਚੇ ਨੇ ਇਸ ਵਾਰੀ ਹੈ ਨਾ।
ਬੱਚੇ ਜਿਵੇਂ ਬੱਚੀਆਂ ਬੁੱਚੀਆਂ ਵੀਰੇ ਘੱਟ ਹੀ ਆਉਂਦੀਆਂ ਨੇ, ਇੱਕ ਗਾਂ ਦੋ ਗਾਵਾਂ ਦੇ ਪਿੱਛੇ ਬੱਚੀਆਂ ਨੇ ਇੱਥੇ।
ਠੀਕ ਹੈ ਜੀ। ਸੂਆ ਕਿੰਨੇ ਦਿਨ ਦਾ ਹੋ ਗਿਆ ਜੀ ਇਹਦਾ?
ਸੂਆ ਹੋ ਗਿਆ ਜੀ ਪੱਚੀ ਦਿਨ ਦਾ ਜੀ।
ਦੁੱਧ ਹਾਜ਼ਰ ਕਿੰਨਾ ਇਹਦੇ ਕੋਲ?
ਦੁੱਧ ਇਹਦੇ ਥੱਲੇ ਜਿਹੜਾ ਕੰਡੇ ਤੁਲਮਾ ਸੋਲਾਂ ਜੀ।
ਸੋਲਾਂ ਕਿਲੋ।
ਹਾਂ, ਇਹ ਥੋੜੀ ਵੀਰੇ GuRi ਢਿੱਲੀ ਹੋ ਗਈ ਸੀ ਵੈੜੀ ਆਪਣੇ ਕੋਲ ਤਾਜੀ ਸੂ ਕੇ, ਫਿਰ ਉਸ ਤੋਂ ਬਾਅਦ ਲਾ ਲਓ ਵੀ ਆਪਾਂ ਵੀ ਨੀ ਗਾਹ ਗੋਕ ਲਵਾਇਆ, ਹੁਣ ਇਹਨੂੰ ਲਾ ਲਓ ਬਿਲਕੁਲ ਓਕੇ ਆ ਇਹ ਵਿਕਰੀ ਇਹਦੇ।
ਠੀਕ ਹੈ ਜੀ। ਹੁਣ ਖਰੀ ਹੈ ਹਰੇਕ ਪੱਖ ਤੋਂ।
ਹਾਂ ਬਿਲਕੁਲ ਠੰਡੀ।
ਪੈਸੇ ਇਹਦੇ ਬਾਈ?
ਇਹ ਵੀ ਪਚਵੰਜਾ ਹਜ਼ਾਰ ਦੀ ਹੋਊਗੀ। ਹਾਂ ਨਾ ਜੀ, ਹਾਂ ਇਹ ਮੈਂ ਜਿਹੜੇ ਲਾ ਲਓ ਵੀ ਘੱਟ ਪ੍ਰਾਈਸ ਤਾਂ ਕੀਤੇ ਨੇ, ਕਈ ਵਾਰੀ ਛੋਟੇ ਜਾਨਵਰ ਲੈਣ ਵਾਲੇ ਹੁੰਦੇ ਨੇ ਜਾਂ ਕਹਿੰਦੇ ਪੈਸੇ ਘੱਟ ਲਾਉਣੇ ਨੇ ਅਸੀਂ।
ਪਚਵੰਜਾ ਦੀ। ਠੀਕ ਹੈ ਜੀ। ਆਰਡਰ ਕੁਆਲਿਟੀ ਸੋਹਣੀ ਰੱਖਦੀ ਹੈ, ਫਿਕਸ ਰੱਖੂਗੀ ਬਿਲਕੁਲ।
ਬਹੁਤ ਜ਼ਿਆਦਾ ਵਧੀਆ ਜੀ ਬਹੁਤ, ਉਹ ਸੀਲ ਠੰਡੀ ਬਹੁਤ ਆ।
ਅੱਗੇ ਦੀ ਇੱਧਰ ਦੀ ਥਣ ਵਗੈਰਾ ਦੇਖੋ ਇਹਦਾ,
ਥਣ ਵੀ ਇਹਨੂੰ ਸੋਹਣਾ ਲੱਗਿਆ ਤੇ ਆਰਡਰ ਬਿਲਕੁਲ ਫਿਕਸ ਰੱਖਦੀ ਆ।
ਫਿਕਸ ਰੱਖਦੀ ਆ।
ਤੇ ਆ ਗਾਂ ਵਾਲੀ
ਇਹ ਸੂਈ ਨੂੰ ਹੋ ਗਏ GuRi ਵੀਰੇ, ਇਹਨੂੰ ਅੱਜ ਪੰਦਰਾਂ ਕੁ ਦਿਨ ਹੋ ਗਏ ਸੂਈ ਨੂੰ।
ਇਹਦਾ ਸੂਆ
ਇਹਦਾ ਵੀ ਬੱਚਾ ਮਰ ਗਿਆ ਸੀ, ਮੈਂ ਤੁਹਾਨੂੰ ਦੱਸ ਦਿੰਦਾ।
ਪੰਦਰਾਂ ਦਿਨ।
ਹਾਂ, ਆਪਣੇ ਕੋਲ ਇੱਥੇ ਹੀ ਸੂਈ ਸੀ ਤੇ ਆਪਾਂ ਸਟੇਟਸ ਵਗੈਰਾ ਵੀ ਆਪਣੇ ਫੇਸਬੁੱਕ ਪੇਜ ਤੇ ਵੀ ਪਾਈ ਸੀ ਇਹਦੀ ਵੀਡੀਓ।
ਠੀਕ ਹੈ ਜੀ, ਠੀਕ ਹੈ ਜੀ,
ਵੀ ਕਿਤੇ ਕਈ ਵਾਰ ਐ ਹੁੰਦਾ ਯਾਰ ਬਿਨਾਂ ਬੱਚੇ ਤੋਂ ਜਾਂ ਕਿਵੇਂ ਲਾ ਲਓ, ਪ੍ਰੂਫ ਪਿਆ ਉੱਥੇ ਸਾਰਾ ਕੁਝ ਇਹਦਾ।
ਠੀਕ ਹੈ, ਠੀਕ ਹੈ ਗੱਲ ਵੀ ਉਹ ਦਿਨ ਦੀ ਵੀਡੀਓ ਤੋਂ ਤਰੀਕ ਨਿਕਲਿਆ ਉਹ।
ਹਾਂ, ਵੀਡੀਓ ਤੋਂ ਆਪਾਂ ਦੇਖ ਸਕਦੇ ਹਾਂ।
ਸੂਆ ਕਿਹੜਾ ਇਹਦਾ?
ਸੂਆ ਵੀਰੇ ਤੀਜਾ ਇਹਦਾ।
ਤੀਜਾ ਸੂਆ।
ਹਾਂ, ਤੀਜਾ ਸੂਆ।
ਦੁੱਧ ਹਾਜ਼ਰ ਕਿੰਨਾ ਇਹਦੇ ਕੋਲ?
ਦੁੱਧ ਇਹਦੇ ਥੱਲੇ ਚੌਵੀ ਕਿਲੋ ਹਾਜ਼ਰ ਹੈ ਜੀ।
ਚੌਵੀ ਕਿਲੋ।
ਇਹ ਵੇਖਣ ਚ ਐ ਲੱਗਦੀ ਹੈ ਵੀ ਕੁੱਬੀ ਜੀ ਬਿੰਗੀ ਜੀ, ਪਰ ਲਾ ਲਓ ਵੀ ਦੁੱਧ
ਇਹ ਆਰਡਰ ਆਰਡਰ ਕੁਆਲਿਟੀ ਮੈਨੂੰ ਇਹਦੀ ਜਿੰਨੀਆਂ ਕੁ ਆਪਾਂ ਦਿਖਾਈਆਂ, ਮਤਲਬ ਚੰਗੀ ਗਾਂ ਦੇ ਟੱਕਰ ਦਾ ਹੀ ਆਰਡਰ ਹੈ ਇਹਦਾ।
ਮੈਨੂੰ ਤਾਂ ਯਾਰ ਸਾਰੀਆਂ ਗਾਵਾਂ ਨਾਲੋਂ ਸੋਹਣੀ ਇਹ ਗਾਂ ਹੀ ਲੱਗਦੀ ਆ, ਕਿਉਂ ਜਿਹਦੇ ਥੱਲੇ ਦੁੱਧ ਆ ਉਹ ਸੋਹਣਾ ਲੱਗਣਾ ਪਸ਼ੂ ਨੇ ਲਾ ਲਓ।
ਆਰਡਰ ਕੁਆਲਿਟੀ ਬੈਸਟ ਆ ਗਈ ਇਹਦੀ। ਨਹੀਂ, ਆਰਡਰ ਵੀ ਬਿਲਕੁਲ ਫਿਕਸ ਰੱਖਦੀ ਆ ਤੇ ਨਾਲ ਲੱਗਵਾਂ ਜਿਹਾ ਹੀ ਰੱਖਦੀ ਆ।
ਪ੍ਰਾਈਸ ਵੀ ਬਹੁਤ ਘੱਟ ਆ। ਹਾਂ,
ਇਹ ਥਣ ਪਸਮਾ ਕੇ ਕਰਦੀ ਆ ਲੰਬਾ ਥੋੜਾ।
ਥਣ ਕਰ ਦਿੰਦੀ ਪਰ ਇੰਨੇ ਜ਼ਿਆਦੇ ਨਹੀਂ ਆ। ਇਹ ਅਸਲ ਦੇ ਵਿੱਚ ਨਾ ਵੀਰੇ ਜਿਵੇਂ ਮਸ਼ੀਨ ਤੇ ਬਹੁਤ ਵਧੀਆ ਰਹੂਗੀ, ਚੋਣ ਨੂੰ ਤਾਂ ਹੱਥ ਨਾਲ ਹੀ ਚੋਂਦੇ ਨੇ ਇੱਥੇ ਤਾਂ।
ਠੀਕ ਹੈ ਜੀ, ਠੀਕ ਹੈ। ਹੱਥੀ ਹੱਥੀ ਚਵਾਈ ਚਾਹੁੰਦੀ ਆ।
ਆਪਣਾ ਬੰਦਾ ਚਾਹੁੰਦਾ ਹੱਥ ਨਾਲ ਹੀ ਚੋਂਦਾ, ਵਧੀਆ ਐਨ ਕੱਢ ਦਿੰਦੀ ਥਣ ਜਿੰਨੇ ਕੁ ਲਾ ਲਓ ਵੀ। ਇਹਦਾ ਦੁੱਧ ਤੇਈ ਤੋਂ ਚੌਵੀ ਕਿਲੋ ਇਹਦੇ ਥੱਲੇ ਪੱਕਾ ਦੁੱਧ ਆ।
ਦੁੱਧ ਕਿੰਨਾ ਦੱਸਿਆ ਇਹਦੇ ਕੋਲੇ? ਰੇਟ ਕੀ ਰਹੂਗਾ ਇਹਦਾ
ਰੇਟ ਇਹ ਸੱਠ ਦੀ ਹਾਂ ਨਾ ਹੋਊਗੀ ਬਸ, ਬਿਨਾਂ ਬੱਚੇ।
ਬਿਨਾਂ ਬੱਚੇ ਤੋਂ? ਕੰਸੈਸ਼ਨ ਕੋਈ?
ਕੰਸੈਸ਼ਨ ਬਸ ਥੋੜਾ ਜਿਹਾ ਇੱਕ ਕੁੱਬ ਆ, ਆਪਾਂ ਨੂੰ ਵੀ ਦਸ ਰੁਪਏ ਨਰਮ ਮਿਲੀ ਸੀ, ਆਪਾਂ ਦੇ ਰਹੇ ਹਾਂ ਅੱਗੇ।
ਠੀਕ ਹੈ, ਠੀਕ ਹੈ ਗੱਲ, ਠੀਕ ਹੈ ਗੱਲ,
ਜਿਹੜਾ ਪਸ਼ੂ ਆਪਾਂ ਨੂੰ ਪਿੱਛੋਂ ਖਿੱਚ ਕੇ ਮਿਲਿਆ ਹੋਊਗਾ ਆਪਾਂ ਕਿਵੇਂ ਦੇ ਦਾਂਗੇ, ਹਨਾ ਜੀ।
ਠੀਕ ਹੈ ਗੱਲ। ਇਹਦਾ ਕੀ ਰਿਕਾਰਡ ਹੈ?
ਇਹ ਗੱਬਣਾ ਨੇ ਵੀਰੇ ਬੈੜੀਆਂ, ਤਿੰਨੇ ਗੱਬਣਾ ਨੇ ਜੀ।
ਇਹ ਤਿੰਨੇ ਗੱਬਣਾ। ਇਹ ਐਚ ਐਫ ਕ੍ਰਾਸ ਚ ਆ ਗਈ ਹੈ ਨਾ।
ਆ ਕ੍ਰੌਸ ਚ ਲਾ ਲਓ ਜੀ, ਚਾਹੇ ਕਿਵੇਂ ਲਾ ਲਓ।
ਸੂਆ ਇਹਦਾ
ਸੂਆ ਦੂਜਾ ਵੀ ਹੋ ਸਕਦਾ, ਤੀਜਾ ਵੀ ਹੋ ਸਕਦਾ।
ਕਿੰਨੇ ਦਿਨ ਪੈਂਡਿੰਗ ਨੇ ਇਹਦੇ?
ਇਹਦੇ ਵੀਰੇ ਗਿਆਰਾਂ ਫਰਵਰੀ ਨੂੰ ਦਿਨ ਪੂਰੇ ਹੁੰਦੇ ਨੇ।
ਗਿਆਰਾਂ ਫਰਵਰੀ।
ਇਹਦੀ ਮੈਂ ਇੱਕ ਹੋਰ ਦੱਸਦਾ, ਇਹਦੇ ਸੈਕਸਡ ਸੀਮਨ ਲੱਗਿਆ ਹੋਇਆ ਇੰਡੈਵਰ ਦਾ,
ਡਿਟੇਲ ਦੇ ਦਾਂਗੇ ਉਹਦੀ।
ਦੇ ਦਾਂਗੇ ਵੀਰੇ। ਇਹ ਜਿਹੜੇ ਬੰਦਿਆਂ ਤੋਂ ਆਈ ਉਹ ਕਹਿੰਦੇ ਸਟਾਰ ਲੱਭ ਕੇ ਅਸੀਂ ਤੁਹਾਨੂੰ ਦੇ ਦਾਂਗੇ।
ਠੀਕ ਆ।
ਹਾਂ, ਇੱਕ ਇਹ ਇੱਕ ਇਹ ਬੱਚੀ ਇੱਕੋ ਘਰ ਦੀਆਂ ਹੀ ਨੇ ਦੋਵੇਂ।
ਇਹਦੇ ਲੱਗਿਆ ਹੋਇਆ ਸੈਕਸਡ ਆ ਨਾਲ ਵਾਲੀ।
ਹਾਂ, ਇਹ ਦੋ ਦੰਦ ਬੱਚੀ ਹੈ, ਇੱਕ ਦੰਦ ਤੋੜਿਆ ਇਹਨੇ ਹਲੇ, ਤੇ ਲਾ ਲਓ ਖੀਰੀ ਵਾਂਗੂ ਹੀ ਆ।
ਠੀਕ ਆ ਜੀ। ਇਹਦੇ ਪੈਸੇ ਕਿੰਨੇ ਲਵਾਂਗੇ ਆਪਾਂ?
ਇਹ ਵੀਰੇ ਸੇਲ ਕੀਤੀਆਂ ਹੋਈਆਂ ਨੇ ਬੈੜੀਆਂ ਦੋਵੇਂ, ਇੱਕ ਇਹ ਇੱਕ ਉਹ ਬੱਚੀ ਨਾਲ।
ਕਿਹੜੀਆਂ ਕਿਹੜੀਆਂ? ਬਲੈਕ।
ਹਾਂਜੀ ਹਾਂ
ਠੀਕ ਹੈ ਗੱਲ। ਤੇ ਇਹ ਬਾਈ ਕਹਿੰਦਾ ਸੇਲ ਹੋ ਚੁੱਕੀਆਂ ਨੇ, ਇਹਦੇ ਵਾਸਤੇ ਘੰਟੀ ਜਿਹੇ ਤੁਸੀਂ ਨਾ ਲਾਇਓ ਵੀ ਉਦਾਂ ਵਿਖਾਤੀਆਂ ਵੀਡੀਓ 'ਚ।
ਹਾਂ, ਵੀਡੀਓ 'ਚ ਦਿਖਾਤੀ ਹੈ ਮੌਕੇ ਤੇ, ਹੁਣੇ ਤੇਰੇ ਸਾਹਮਣੇ ਥੋੜਾ ਟਾਈਮ ਪਹਿਲਾਂ ਹੋਈਆਂ ਨੇ ਬੰਦੇ।
ਠੀਕ ਹੈ ਜੀ।
ਮੁੱਲ ਇਹਨਾਂ ਦੇ ਜੇ ਕਹੋਗੇ ਦੱਸ ਦਿੰਨੇ ਆਪਾਂ।
ਕਰਦੇ ਮੁੱਲ ਫਿਰ, ਕਈ ਵਾਰੀ ਨਹੀਂ ਲੈ ਕੇ ਜਾਂਦਾ ਬੰਦਾ।
ਨਹੀਂ ਨਹੀਂ, ਲੈ ਕੇ ਨਹੀਂ ਜਾਂਦਾ, ਉੱਥੋਂ ਪਰਚੇਜ ਕਰ ਸਕਦਾ ਜਾ ਕੇ ਲਾ ਲਓ।
ਠੀਕ ਹੈ।
ਹਾਂ,
ਕਿੰਨੇ ਦੀ ਵੇਚੀ ਆ ਇਹ?
ਇਹ ਵੇਚੀ ਦੱਸਦੀ ਹੈ ਜੀ ਬਿਲਕੁਲ ਫਾਈਨਲੀ, ਚਲੋ ਅੱਗੇ ਨਫਾ ਭਰ ਲੂ ਅਗਲਾ।
ਠੀਕ ਹੈ ਜੀ।
ਇਹ ਅਠੱਤਰ ਹਜ਼ਾਰ ਦੀ ਦਿੱਤੀ ਹੈ ਜੀ ਆਪਾਂ।
ਅਠੱਤਰ ਹਜ਼ਾਰ ਦੀ ਸੈਕਸਡ ਸੀਮਨ ਲੱਗਿਆ। ਦੁੱਧ ਦਾ ਕੀ ਰਿਕਾਰਡ ਰਿਹਾ ਇਹਦਾ
ਹਾਂ, ਦੁੱਧ ਦਾ ਵੀਰੇ ਪੱਚੀ ਛੱਬੀ ਕਿਲੋ ਕਹਿ ਕੇ ਦਿੱਤੀ ਆਪਾਂ ਨੂੰ।
ਪਹਿਲਣ ਦਾ?
ਬਾਕੀ ਐਵੇਂ ਆ, ਦੂਜੇ ਵੀ ਤੈਨੂੰ ਦੱਸਿਆ ਤੀਜੇ ਵੀ ਹੋ ਸਕਦੀ ਆ, ਵੈਸੇ ਆਪਾਂ ਦੂਜਾ ਮੰਨ ਕੇ ਲਈ ਆ।
ਠੀਕ ਹੈ ਜੀ। ਉਹ ਬਾਡੀ ਇਹਦੀ ਚੰਗੀ ਆ ਹਨਾ।
ਬਾਡੀ ਚੰਗੀ ਆ, ਪਿੱਠ ਪੂੜਾ ਦੇਖੋ, ਸਾਰੀ ਚੀਜ਼ ਲਾ ਲਓ ਵਧੀਆ।
ਬਾਡੀ ਇਹਦੀ ਆਪਾਂ ਲਾ ਲਈਏ ਪਹਿਲਾਂ ਨਾ ਦੂਜਣਾ ਝੋਟੀਆਂ ਨਾਲ ਦੀ ਆ ਗਈ, ਚੜਾਈ ਵਾਲੀ ਗਾਂ ਆ ਗਈ ਪਿਛਲੀ।
ਹੁਣ ਸ਼ੁਰੂ ਹੋ ਗਈ ਥੱਲਿਓਂ, ਦਸ ਗਿਆਰਾਂ ਦਿਨਾਂ ਦੇ ਵਿੱਚ ਬਹੁਤ ਬਣ ਜਾਂਦਾ ਪਸ਼ੂ, ਪੰਦਰਾਂ ਦਿਨਾਂ ਦੇ ਵਿੱਚ
ਤੇ ਇੱਕ ਚਾਂਸ ਨੇ ਨੜਿਨਵੇਂ ਪਰਸੈਂਟ ਵੀ ਵੱਛੀ ਹੋ ਸਕਦੀ ਹੈ ਨਾ।
ਹੋ ਸਕਦੀ। ਜਿਵੇਂ ਜਿਵੇਂ ਦੇਖੋ ਦੱਸਿਆ ਉਹਨਾਂ ਨੇ, ਹਾਂ ਇੰਡੈਵਰ ਦਾ ਲੱਗਿਆ ਹੋਇਆ ਇਹਦੇ।
ਸੈਕਸਡ 'ਚ ਇੱਕ ਇੱਕ ਪਰਸੈਂਟ ਹੀ ਉਹ ਹੁੰਦੇ ਆ। ਠੀਕ ਹੈ ਜੀ। ਇਹਦਾ ਇਹ ਦੋਨੇ ਸੇਲ ਕਰੀਆਂ ਆ ਬਲੈਕ।
ਇਹਦੇ ਵੀ ਲੱਗਿਆ ਤੇ ਉਹ ਬਲੈਕ ਦੇ ਵੀ ਲੱਗਿਆ, ਦੋਨੇ ਸੇਲ ਕਰੀਆਂ ਹੋਈਆਂ ਨੇ। ਇਹ ਆਪਣੇ ਕੋਲ ਹੈਗੀ ਆ ਜੀ, ਇਹ ਸੂਣ ਵਾਲੀ ਆ। ਇਹਦੇ ਚੌਦਾਂ ਫਰਵਰੀ ਨੂੰ ਦਿਨ ਪੂਰੇ ਹੁੰਦੇ ਨੇ ਵੀਰੇ।
ਇਹਦਾ ਸੂਆ ਕਿਹੜਾ ਜੀ?
ਇਹਦਾ ਸੂਆ ਦੂਜਾ, ਇਹਦਾ ਡੰਨ ਦੂਜਾ ਹੀ ਆ।
ਇਹਦਾ ਕੀ ਰਿਕਾਰਡ ਹੈ ਪਹਿਲਣ ਦਾ?
ਇਹਨੇ ਵੀਰੇ ਪਹਿਲਾਂ ਨੇ ਦੁੱਧ ਕੱਢਿਆ ਹੋਇਆ ਅਠਾਰਾਂ ਸਤਾਰਾਂ ਅਠਾਰਾਂ ਕਿਲੋ।
ਇਹ ਐਚ ਐਫ ਕ੍ਰਾਸ ਚ ਆ ਗਈ।
ਕ੍ਰੋਸ ਚ ਆ ਗਈ, ਜਰਸੀ ਜੀ ਵੀ ਕ੍ਰੋਸ ਲਾ ਲਓ ਚਾਹੇ ਕਿ ਇਹਦੇ ਵਿੱਚ ਲਾ ਲਓ।
ਠੀਕ ਹੈ ਜੀ। ਐਚ ਐਫ ਤੇ ਜਰਸੀ ਦਾ ਕ੍ਰਾਸ ਆ। ਉਹ ਵਜਨ ਵਜੂਦ ਵਾਲੀ ਬੱਚੀ ਆ ਗਈ।
ਹਾਈਟ ਦੇਖੋ ਜੀ ਤੁਸੀਂ ਲਾ ਲਓ, ਹੁਣ ਤੁਰਦੀ ਪਈ ਤੁਹਾਨੂੰ ਆਪੇ ਆਜੂ ਸਮਝ ਜੀ।
ਕੱਦ ਵੀ ਚੰਗਾ ਇਹਦੀ, ਲੰਬਾਈ ਵੀ ਚੰਗੀ ਆ ਤੇ ਆਰਡਰ ਤਕਰੀਬਨ ਤਕਰੀਬਨ ਜਿੰਨੀਆਂ ਕੁ ਗਾਵਾਂ ਤੁਹਾਨੂੰ ਮੈਂ ਦਿਖਾਈਆਂ ਬਾਈ ਕੋਲੇ ਆਰਡਰ ਸਾਰੀਆਂ ਫਿਕਸ ਜਿਹੀ ਰੱਖਦੀਆਂ ਨੇ।
ਇਹ ਹੋਣੀ ਸ਼ੁਰੂ ਹੋਈ ਹੈ ਚਾਰ ਪੰਜ ਦਿਨ ਤੋਂ।
ਕਮਾਲਾ ਬਾਈ ਇੱਥੋਂ।
ਹਾਂ,
ਤੇ ਆ ਗਈ ਵਜਨ ਵਜੂਦ ਵਾਲੀ ਤੇ ਇਹਦੀ ਫੈਟ ਪਰਸੈਂਟੇਜ ਵੀ ਸੱਜਣੋਂ ਚੰਗੀ ਹੋਊਗੀ ਤੇ ਇਹ ਗਰਮੀ ਸਰਦੀ ਚੱਲੂ, ਸਾਰੇ ਸੀਜ਼ਨਾਂ 'ਚ ਚੱਲਣ ਵਾਲੀ ਆਈਟਮ ਹੀ ਦਿਖਾਤੀ ਤੁਹਾਨੂੰ।
ਸਾਰਾ ਕੁਝ ਵਧੀਆ ਰਹੂਗਾ ਵੀਰੇ। ਇਹ ਤਾਂ ਗਰਮੀ ਲਈ ਅੱਗੇ ਵਰਦਾਨ ਹੈ ਜੀ, ਵਪਾਰੀ ਵਾਸਤੇ, ਫਾਰਮਰ ਵਾਸਤੇ, ਦੁੱਧ ਪੀਣ ਵਾਲੇ ਵਾਸਤੇ।
ਇਹਦੇ ਜਰਸੀ ਦਾ ਲਵਾ ਦੋਗੇ, ਜਰਸੀ ਦਾ ਵੀ ਚੰਗਾ ਬੱਚਾ ਪਾ ਦੂਗੀ ਕਿਉਂਕਿ ਬਾਡੀ ਦੀ ਚੜਾਈ ਬਹੁਤ ਆ ਉੱਤੋਂ, ਬਾਡੀ ਦੀ ਫੁੱਲ ਚੜਾਈ ਆ, ਜਾਨ ਵਾਲੀ ਆ ਤੇ ਨਵੇਂ ਹਾਣ 'ਚ ਹੀ ਆ ਗਈ ਬਿਲਕੁਲ।
ਬਿਲਕੁਲ ਬਿਲਕੁਲ। ਹਾਂ,
ਇਹਦਾ ਰੇਟ ਬਾਈ?
ਇਹਦਾ ਪੈਂਹਠ ਹਜ਼ਾਰ ਰੁਪਏ ਰੇਟ ਹੈ ਜੀ।
ਇਹ ਦੇ ਦਾਂਗੇ ਪੈਂਹਠ ਦੀ।
ਹਾਂ, ਮੌਕੇ ਤੇ ਕੋਈ ਸੱਜਣ ਆਊਗਾ ਆਪਾਂ ਮਾਨਤਾਨ ਕਰਾਂਗੇ ਜ਼ਰੂਰ।
ਤੇ ਆ ਲਾਸਟ ਵਾਲੀ,
ਲਾਸਟ ਵਾਲੀ ਹਜੇ ਕੱਚੀ ਹੈ ਜੀ, ਚੌਵੀ ਪੱਚੀ ਦਿਨ ਸੂਣ ਚ ਪਏ ਨੇ।
ਇਹ ਇਹਦੀ ਨਸਲ ਕਿਹੜੀ ਆ ਗਈ?
ਇਹ ਸਾਹੀਵਾਲ ਕ੍ਰਾਸ ਚ ਹੈ ਵੀਰੇ।
ਸਾਹੀਵਾਲ। ਠੰਡੀ ਆ ਸੁਭਾਅ ਦੀ, ਗਰਮ ਤਾਂ ਨਹੀਂ?
ਹਾਂ ਬਿਲਕੁਲ ਠੰਡੀ ਹੈ ਜੀ, ਨਹੀਂ ਗਰਮ ਨਹੀਂ ਹੈਗੀ।
ਇਹਦੇ ਕਿੰਨੇ ਕਿੰਨੇ ਪੈਂਡਿੰਗ ਨੇ?
ਇਹਦੇ ਪੱਚੀ ਫਰਵਰੀ ਨੂੰ ਦਿਨ ਪੂਰੇ ਹੁੰਦੇ ਨੇ ਜੀ।
ਪੱਚੀ ਨੂੰ। ਇਹ ਇਹਦੀ ਦਿੱਲੀ ਦੂਰ ਆ ਥੋੜੀ ਜਿਹੀ ਹੈ ਨਾ।
ਹਾਂ, ਕੱਚੀ ਹੈ। ਇਹਦੇ ਟਾਈਮ ਪਿਆ ਜੀ, ਕੱਚੀ ਵਾਲੇ ਵੀ ਆ ਜਾਂਦੇ ਨੇ ਕੋਈ।
ਇਹਦਾ ਰਿਕਾਰਡ ਕੀ ਆ ਦੁੱਧ ਦਾ?
ਇਹਦਾ ਰਿਕਾਰਡ ਵੀਰੇ ਇਹੀ ਸੋਲਾਂ ਸਤਾਰਾਂ ਕਿਲੋ ਦਾ ਰਿਹਾ ਜੀ।
ਸੂਆ ਕਿਹੜਾ ਹੋਊ ਇਹਦਾ?
ਸੂਆ ਤੀਸਰਾ ਇਹਦਾ, ਹਾਂ ਤੀਜਾ ਸੂਆ, ਸੋਲਾਂ ਸਤਾਰਾਂ ਦਾ ਰਿਕਾਰਡ ਹੈ, ਮਤਲਬ ਕਿ ਦੂਜੇ ਸੂਏ।
ਤੀਜਾ ਸੂਆ, ਸੋਲਾਂ ਸਤਾਰਾਂ ਦਾ ਰਿਕਾਰਡ। ਸੀਮਨ ਤਾਂ ਨਹੀਂ ਪਤਾ ਕਿਹੜਾ ਲੱਗਿਆ ਇਹਦੇ?
ਨਹੀਂ ਕੁਛ ਨਹੀਂ, ਸਾਹੀਵਾਲ ਦਾ ਹੀ ਲੱਗਿਆ ਹੁਣ।
ਇਹਦਾ ਰੇਟ ਕੱਚੀ ਦਾ
ਇਹ ਪੰਜਾਹ ਹਜ਼ਾਰ ਦੀ ਦੇ ਦਾਂਗੇ ਜੀ ਅੱਜ,
ਅੱਜ ਇਹ ਹੋ ਜੂਗੀ ਪੰਜਾਹ ਹਜ਼ਾਰ ਦੀ। ਤੇ ਹੁਣ ਤੁਹਾਨੂੰ ਆਪਾਂ heifers ਦਿਖਾ ਦਿੰਦੇ, ਕੱਲੀ ਕੱਲੀ ਦਾ ਦੱਸੋਗੇ ਇਹਨਾਂ ਦਾ ਕਿ ਕੱਟੀਆਂ ਦਾ?
ਇਕੱਠੀਆਂ ਦਾ ਹੀ ਦੱਸ ਦਾਂਗੇ ਜੀ।
ਇਹ ਤਕਰੀਬਨ ਤਕਰੀਬਨ ਆ ਗਈਆਂ, ਮੇਰਾ ਖਿਆਲ ਹੈ ਪੰਜ ਆ ਗਈਆਂ।
ਪੰਜ ਨੇ ਜੀ।
ਉਮਰ ਕਿੰਨੀ ਕਿੰਨੀ ਹੈ ਇਹਨਾਂ ਦੀ?
ਉਮਰ ਤਾਂ ਜਿਹੜੀ ਆਹ ਬੱਚੀ ਹੈ ਜੀ, ਇਹ ਚੌਦਾਂ ਕੁ ਮਹੀਨਿਆਂ ਦੀ ਹੋਈ ਆ।
ਹਾਂਜੀ, ਉਹ ਪਰਲੀ
ਹਾਂ,
ਆ ਪ੍ਰਿੰਟ ਸੋਹਣਾ ਆ ਗਿਆ ਜਿਹੜਾ।
ਪ੍ਰਿੰਟ ਆਹ ਬੱਚੀ ਵੀ ਲਾ ਲਓ ਵੀ ਚੌਦਾਂ ਪੰਦਰਾਂ ਮਹੀਨੇ, ਕਿਸੇ ਨੇ ਸਾਂਭੀ ਨਹੀਂ ਬੱਚੀ।
ਇਹਨਾਂ ਦੇ ਮਾਵਾਂ ਦਾ ਕੀ ਰਿਕਾਰਡ ਹੈ?
ਜਿਹੜੀ ਤਾਂ ਆਹ ਬੱਚੀ ਹੈ ਜੀ, ਇਹ ਗਲੈਕਸੀ ਦੀ ਹੈ।
ਹਾਂਜੀ, ਆਪ ਗਲੈਕਸੀ ਦੀ ਹੈ, ਉਹਦਾ ਪ੍ਰੂਫ ਦੇ ਦਾਂਗੇ ਕੋਈ?
ਹਾਂ, ਇਹ ਗਲੈਕਸੀ ਦੀ ਹੈ। ਹਾਂ, ਪ੍ਰੂਫ ਦੇ ਦਾਂਗੇ ਜੀ।
ਉਮਰ ਚੌਦਾਂ ਮਹੀਨੇ ਆ ਨਾਲ ਵਾਲੀ।
ਉਮਰ ਚੌਦਾਂ ਮਹੀਨੇ। ਇਹ ਨਾਲ ਵਾਲੀ ਦਾ ਵੀਰੇ ਇਹਦਾ ਨਹੀਂ ਪਤਾ ਕਿਹੜੇ ਦੀ ਆ ਇਹ, ਉਹ ਹੈ ਤਾਂ ਲਾ ਲਓ ਵੀ ਬਰੀਡ ਦੇ ਵਿੱਚ ਹੀ ਆ ਬੱਚੀ ਤਾਂ ਇਹ।
ਠੀਕ ਹੈ ਜੀ। ਬਰੀਡ ਚੰਗੀ ਆ, ਥੋੜੀ ਫਿੱਕੀ ਆ ਨਾ।
ਹਾਂ, ਜਿਹੜੀ ਦਾ ਪਤਾ ਆਪਾਂ ਨੂੰ ਉਹ ਦੱਸ ਦਾਂਗੇ।
ਇਹਦੀ ਉਮਰ
ਇਹਦੀ ਉਮਰ ਇਹੀ ਚੌਦਾਂ ਪੰਦਰਾਂ ਮਹੀਨੇ ਕਹਿੰਦੇ ਸੀ।
ਆ ਨਾਲ ਵਾਲੀਆਂ ਦੀ ਦੋਨਾਂ ਦੀ ਇਹਨਾਂ ਦੀ ਇੱਕੋ ਜਿਹੀ ਹੋਊ,
ਇਹ ਵੇਰਕਾ ਦੇ ਸੀਮਨ ਦੀਆਂ ਨੇ ਵੀਰੇ।
ਵੇਰਕਾ ਦੀਆਂ।
ਹਾਂ, ਇਹ ਇੱਕ ਇਹਨਾਂ ਦੇ ਵਿੱਚ ਬੱਚੀ ਏ ਬੀ ਐਸ ਦੀ ਹੈ, ਪਤਾ ਨਹੀਂ ਦੱਸਦੇ ਸੀ ਕਿਹੜੇ ਦੀ, ਆਪਾਂ ਜਿਹਨੇ ਵੀ ਲਾ ਲਓ ਪ੍ਰੋਪਰ ਲਊਗਾ ਉਹਨੂੰ ਡਿਟੇਲ।
ਠੀਕ ਹੈ ਜੀ। ਆ ਇਹਨਾਂ ਤਿੰਨਾਂ ਦੀ ਉਮਰ ਨੇੜ ਤੇੜ ਹੋਊਗੀ।
ਇਹਨਾਂ ਦੀ ਤਿੰਨਾਂ ਦੀ ਉਮਰ ਇਹੀ ਸੱਤ ਅੱਠ ਅੱਠ ਮਹੀਨੇ ਦੀਆਂ ਬੱਚੀਆਂ।
ਥਣ ਇਹਨਾਂ ਦੇ ਸਿੰਗਲ ਚਾਰ ਨੇ, ਫਾਲਤੂ ਤਾਂ ਨਹੀਂ ਕਿਸੇ ਦੇ।
ਨਹੀਂ ਨਹੀਂ ਚਾਰੇ ਨੇ, ਆਪਾਂ ਇਹ ਚੀਜ਼ ਤਾਂ ਦੇਖ ਕੇ ਲਈਦੀ ਆ।
ਇਹਨਾਂ ਦਾ ਰੇਟ ਸਾਰੀਆਂ ਦਾ
ਰੇਟ ਵੀਰੇ ਇਹਨਾਂ ਦਾ ਅੱਡ ਅੱਡ ਹੀ ਦੱਸ ਦਿੰਨੇ ਆ।
ਹਾਂਜੀ।
ਜਿਹੜੀ ਤਾਂ ਬੱਚੀ ਆ, ਹਾਂ, ਇਹਦਾ ਯੈਸ ਨੋ ਪੰਤਾਲੀ ਹਜ਼ਾਰ ਦੀ ਹੋਊਗੀ।
ਇੱਕ ਨੰਬਰ ਵਾਲੀ, ਦੋ ਵਾਲੀ,
ਦੋ ਵਾਲੀ ਹੋ ਜੂਗੀ ਪੱਚੀ ਹਜ਼ਾਰ ਰੁਪਏ ਦੀ।
ਠੀਕ ਹੈ ਜੀ।
ਜਿਹੜੀ ਬੱਚੀ ਆਹ ਜੀ, ਇਹ ਸੋਲਾਂ ਹਜ਼ਾਰ ਦੀ ਹੋ ਜੂਗੀ।
ਤਿੰਨ ਵਾਲੀ,
ਆਹ ਬੱਚੀ ਆ, ਇਹ ਵੀ ਸੋਲਾਂ ਦੀ ਹੋ ਜੂਗੀ, ਆਹ ਵੀ ਸੋਲਾਂ ਦੀ। ਤਿੰਨੇ ਇਹ ਇਸ ਪੜ ਤੇ ਦੇ ਦੇ।
ਸੋਲਾਂ ਸੋਲਾਂ ਦੀਆਂ।
ਹਾਂ,
ਜੇ ਕੋਈ ਇਕੱਠੀਆਂ ਲੈ ਜਾਂਦਾ ਪੰਜੇ,
ਇਕੱਠੀਆਂ 'ਚ ਮੌਕੇ ਤੇ ਕਰ ਲਾਂਗੇ ਜੀ ਮਾਨ ਤਨ।
ਮੌਕੇ ਤੇ ਮਾਨਤਾਨ ਹੋ ਜੂ ਜਾਂ ਪਹੁੰਚ ਪਹੁੰਚ ਕਰ ਦੋ ਇਕੱਠੀਆਂ ਦੀ ਇਸੇ ਰੇਟ 'ਚ?
ਹਾਂ, ਕਰ ਦਾਂਗੇ ਜੀ। ਬੱਚੀਆਂ ਮੇਰੀਆਂ ਪੰਜ ਹੋਰ ਵੀ ਲਈਆਂ ਹੋਈਆਂ ਨੇ, ਇੱਕ ਦੋ ਦਿਨਾਂ ਤੱਕ ਆ ਜਾਣਗੀਆਂ। ਮੋਟੀਆਂ ਮਜ਼ਬੂਤ ਬੱਚੀਆਂ ਨੇ, ਹਾਈਟ 'ਚ ਵੀ ਵੱਡੀਆਂ ਨੇ।
ਠੀਕ ਹੈ ਜੀ। ਗੱਬਣ ਤਾਂ ਨਹੀਂ ਉਹਨਾਂ 'ਚ ਕੋਈ?
ਨਹੀਂ, ਉਹਨਾਂ ਦੇ ਗੱਭ ਇੱਕ ਬੱਚੀ ਉਹਨਾਂ ਦੀ ਸ਼ਾਇਦ ਗੱਭਣ ਹੋ ਸਕਦੀ ਆ, ਉਹ ਚੈੱਕ ਪਾਸ ਕਰਵਾਵਾਂਗੇ
ਜੇ ਆਪਣੇ ਕੋਲ ਰਿਕੁਆਇਰਮੈਂਟ ਆਵੇ ਗੱਬਣਾ ਲੈ ਕੇ ਦੇ ਦਾਂਗੇ।
ਵੀਰੇ। ਗੱਭਣਾਂ ਤਾਂ ਬਹੁਤ ਘੱਟ ਨੇ, ਖਾਲੀ heifers ਤਾਂ ਆਉਂਦੀਆਂ ਰਹਿੰਦੀਆਂ ਨੇ, ਜਿਵੇਂ ਛੋਟੀਆਂ ਬੱਚੀਆਂ ਜ਼ਿਆਦੀਆਂ ਆਉਂਦੀਆਂ ਨੇ।
ਠੀਕ ਹੈ। ਜਿੱਦਾਂ ਵੀ ਆਪਾਂ ਗੱਲ ਕਰ ਲਈ, ਇਹਦੇ ਨਾਲ ਦੀਆਂ ਬੱਚੀਆਂ ਆਉਂਦੀਆਂ ਰਹਿੰਦੀਆਂ ਜ਼ਿਆਦਾਤਰ।
ਹਾਂ, ਜਿਵੇਂ ਦੰਦਾਂ 'ਚ ਬੱਚੀਆਂ, ਏਜ ਜਿਹਦਾ ਆਪਾਂ ਨੂੰ ਐ ਪ੍ਰੋਪਰ ਪਤਾ, ਡਿਟੇਲ ਵਗੈਰਾ, ਜਿਵੇਂ ਹੁਣ ਇਹਦੀ ਡਿਟੇਲ, ਇਹ ਗੈਲੈਕਸੀ ਦੀ ਹੈ ਵੀਰੇ।
ਕਿਹੜੇ ਸੀਮਨ ਦੀ ਦੱਸੀ ਆ ਇਹ? ਗਲੈਕਸੀ ਦੀ।
ਹਾਂ,
ਤੇ ਬਾਕੀ ਉਹ ਵੇਰਕਾ ਦੀਆਂ ਆ ਗਈਆਂ ਦੂਜੀਆਂ,
ਉਹ ਦੋ ਬੱਚੀਆਂ ਮੇਰੇ ਕਾ, ਇੱਕ ਬੱਚੀ ਦਾ ਉਹਦੇ ਵਿੱਚ ਮੈਂ ਦੱਸਿਆ ਵੀ ਹਾਂ, ਏ ਬੀ ਐਸ ਦੀ ਆ ਬੱਚੀ ਉਹ।
ਏ ਬੀ ਐਸ ਦੀ। ਠੀਕ ਹੈ ਜੀ। ਹੋਰ ਉਹ ਉਹ ਗਾਂ ਦੀ ਡਿਟੇਲ ਦੱਸਣੀ ਹੈ?
ਹਾਂ, ਉਹਦੀ ਦੱਸ ਦਿੰਨੇ ਆ ਜੀ ਡਿਟੇਲ।
ਵੈਸੇ ਵਿਕੀ ਹੋਈ ਹੈ,
ਵਿਕੀ ਹੋਈ ਆ, ਕੋਈ ਨਹੀਂ, ਉੱਥੋਂ ਖਰੀਦ ਸਕਦਾ ਬੰਦਾ।
ਕੰਪਨੀ ਕਿਹੜੀ ਹੈ ਇਹਦੀ?
ਕੰਪਨੀ ਇਹ ਕ੍ਰਾਸ ਜੀ ਹੈ ਜੀ ਐਚ ਐਫ ਦੇ ਵਿੱਚ, ਝਾਲਰ ਝੁੱਲਰ ਤਾਂ ਹੈ ਨਹੀਂ ਥੱਲੇ।
ਇਹਦੇ ਦਿਨ ਕਿੰਨੇ ਕੁ ਪੈਂਡਿੰਗ ਨੇ?
ਇਹਦੇ ਦਸ ਫਰਵਰੀ ਆ ਵੀਰੇ, ਜਿਹੜੀ ਆਪਾਂ ਨੂੰ ਦੱਸੀ ਆ ਤਰੀਕ।
ਪਹਿਲਾ ਸੂਆ ਸੂਗੀ,
ਪਹਿਲਣ ਸੂਏ ਜੀ, ਦੋ ਦੰਦ ਦਾ ਮੂੰਹ ਤੋਂ ਇੱਕ ਦੰਦ ਤੋੜਿਆ ਹਲੇ, ਇੱਕ ਨਹੀਂ ਤੋੜਿਆ।
ਖੀਰੀਆਂ 'ਚ ਮੰਨ ਸਕਦੇ ਆ।
ਖੀਰੀਆਂ 'ਚ ਹੀ ਮੰਨ ਲਓ ਜੀ।
ਇਹ ਕਿੰਨੇ 'ਚ ਸੇਲ ਕਰੀ ਹੈ?
ਇਹ ਵੀਰ ਜੀ ਕੀਤੀ ਹੈ ਸਤਵੰਜਾ ਹਜ਼ਾਰ ਰੁਪਏ ਦੀ।
ਸਤਵੰਜਾ ਦੀ।
ਹਾਂ, ਜਿਸ ਵੀ ਵੀਰ ਨੇ ਖਰੀਦਣੀ ਹੋਵੇ, ਉਹ ਵੀਰ ਦਾ ਆਪਾਂ ਨੰਬਰ ਦੇ ਦਾਂਗੇ।
ਇਹ ਐਚ ਐਫ ਤੇ ਜਰਸੀ ਕ੍ਰਾਸ ਆ ਗਈ ਬਾਈ, ਹਨਾ?
ਹਾਂ, ਜਰਸੀ ਚਲਾ ਲਓ ਚਾਹੇ ਐਚ ਐਫ ਤੋਂ ਕ੍ਰਾਸ ਕੀਤੀ ਲਾ ਲਓ।
ਹਾਂ, ਆਰਡਰ ਸੱਜਣੋਂ ਫਿਕਸ ਜਿਹਾ ਰੱਖੂਗੀ, ਥਣ ਦਾ ਸਾਈਜ਼ ਸੋਹਣਾ ਬਣਾਊਗੀ। ਵੈਸੇ
ਉਹ ਸੀਲ ਸੂਲ ਬਹੁਤ ਆ, ਠੰਡੀ ਠੁੰਡੀ ਆ ਬੱਚੇ ਵੀ, ਗੈਪ ਵੀ ਵਧੀਆ,
ਗੈਪ ਵੀ ਚੰਗਾ ਬਣਾਊ, ਕਿਉਂਕਿ ਜਿਵੇਂ ਜਿਵੇਂ ਇਹਨੇ ਆਰਡਰ ਬਣਾਉਣਾ ਨਾ ਅੱਗੇ ਆਰਡਰ ਰੱਖੂ ਨਾਲ ਲੱਗਮਾ, ਥਣਾਂ ਦਾ ਗੈਪ ਸੋਹਣਾ ਬਣਾਈ ਜਾਊਗੀ।
ਉਹ ਵੀ ਤਾਕਦੀ ਥਾਣਾ ਥਣ ਵੀ ਕੱਢ ਦੂਗੀ ਵਧੀਆ। ਨਾਲੇ ਪਸ਼ੂ ਦੇ ਸੁਭਾਅ ਦਾ ਵੀ ਦੇਖੋ, ਆਪਾਂ ਹੁਣ ਕਿੰਨੇ ਜਾਣੇ ਇੱਥੇ ਖੜੇ ਵੀ ਆ, ਇਹਦੇ ਹੱਥ ਤੇ ਵੀ ਕੋਈ ਉਹ ਮੰਨ ਨਹੀਂ ਰਹੀ ਆਊ ਜੀ।
ਹਾਂਜੀ, ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਆਪਣਾ ਹੈਗਾ ਜੀ ਤਿਹੱਤਰ ਜ਼ੀਰੋ ਪਚੱਤਰ ਜ਼ੀਰੋ ਤਿਹੱਤਰ ਪਚੱਤਰ।
ਹਾਂਜੀ, ਬੜਾ ਵੀ ਆਈ ਪੀ ਜਿਹਾ ਨੰਬਰ ਲਈ ਫਿਰਦੇ ਹੋ।
ਨੰਬਰ ਇਹ ਕਾਫੀ ਟਾਈਮ ਪੁਰਾਣਾ ਹੈ, ਇਹ ਜਦੋਂ ਪੜ੍ਹਦੇ ਹੁੰਦੇ ਸੀ ਉਸ ਟਾਈਮ ਦਾ ਲਿਆ ਹੋਇਆ, ਦੋ ਹਜ਼ਾਰ ਗਿਆਰਾਂ ਬਾਰਾਂ ਦਾ ਜੀ।
ਠੀਕ ਹੈ ਗੱਲ, ਠੀਕ ਹੈ ਗੱਲ। ਕਿਹੜਾ ਹੋਰ ਬੋਲ ਦਿਓ।
ਤਿਹੱਤਰ ਜ਼ੀਰੋ ਪਚੱਤਰ ਜ਼ੀਰੋ ਤਿਹੱਤਰ ਪਚੱਤਰ।
ਹਾਂਜੀ, ਇਹ ਨੌਰਾ ਆਪਣਾ ਕਿਹੜੀ ਰੋਡ ਤੇ ਆ ਗਿਆ?
ਇਹ ਜਿਹੜਾ ਖਨੌਰੀ ਤੋਂ ਕੈਥਲ ਨੂੰ ਰੋਡ ਜਾਂਦਾ ਨਹੀਂ, ਉਸ ਰੋਡ ਤੇ ਕਿਲੋਮੀਟਰ ਜਦੋਂ ਅੱਗੇ ਆਉਣਾ ਪੈਂਦਾ ਸ਼ੇਰਗੜ੍ਹ ਨੂੰ।
ਹਾਂਜੀ, ਠੀਕ ਹੈ ਜੀ,
ਸ਼ੇਰਗੜ੍ਹ ਪਿੰਡ ਨਹੀਂ ਆਉਣਾ, ਥੋੜਾ ਪਿੱਛੇ ਰਹਿ ਜਾਣਾ ਆਪਾਂ।
ਠੀਕ ਹੈ ਜੀ।
ਪੈਟਰੋਲ ਪੰਪ ਨੇੜੇ ਆ, ਨੇੜੇ ਸ਼ਹਿਨਾਈ ਪੈਲਸ ਆ, ਗੁਰਦੁਆਰਾ ਯਾਦਗਾਰ ਸਾਹਿਬ ਨੇੜੇ ਆ।
ਤਕਰੀਬਨ ਜੇ ਆਪਾਂ ਗੱਲ ਕਰ ਲਈ ਵੀ heifers ਵੀ ਆਉਂਦੀਆਂ ਰਹਿੰਦੀਆਂ ਤੇ ਤਾਜ਼ੀਆਂ ਤੇ ਗੱਬਣਾ ਤਕਰੀਬਨ ਹੁੰਦੀਆਂ ਪੰਦਰਾਂ ਤੋਂ ਵੀਹ ਬੈੜਾਂ।
ਹਾਂ, ਆਲ ਮਤਲਬ ਕਿ ਆਪਣੇ ਕੋਲੇ ਹਰ ਟਾਈਮ ਪੰਦਰਾਂ ਜਾਨਵਰ ਤਾਂ ਰਹਿਣੇ ਹੀ ਰਹਿਣੇ ਨੇ
ਬਾਹਰ ਬੂਰ ਵੀ ਭੇਜ ਦਿੰਦੇ ਆ।
ਵੀਰੇ। ਕਈ ਵਾਰੀ ਗਾਹਕ ਆ ਜਾਂਦਾ ਤਾਂ, ਵੈਸੇ ਲੋਕਲ ਆਪਣੇ ਕੋਲ ਇੱਥੇ ਚੱਲਦਾ ਗਾਹਕ ਜ਼ਿਆਦਾ।
ਠੀਕ ਹੈ, ਡਿਲੀਵਰੀ ਕਰਦੇ ਨੇ ਬਾਹਰ ਅਦਰ ਸਟੇਟ?
ਜਦੋਂ ਕੋਈ ਆਊਗਾ ਵੀਰੇ ਕਰਾਂਗੇ ਜ਼ਰੂਰ।
ਠੀਕ ਹੈ ਗੱਲ।
ਹਾਂ, ਵੈਸੇ ਜਿਹੜੇ ਆਪਣੇ ਕੋਲੇ ਬੰਦੇ ਆਉਂਦੇ ਨੇ ਉਹ ਬਾਹਰ ਦਾ ਕੰਮ ਕਰਦੇ ਨੇ ਮੋਸਟਲੀ, ਆਪਾਂ ਮਾਲ ਉਹਨਾਂ ਨੂੰ ਦੇ ਕੇ ਰਾਜੀ।
ਪੇਮੈਂਟ ਪਹਿਲਾਂ ਪਵਾ ਦਿਓ। ਹਾਂਜੀ, ਕਹਿਣ ਦਾ ਭਾਵ ਵੀ ਵਪਾਰੀ ਸੱਜਣ ਮਾਲ ਲੈ ਕੇ ਜਾਂਦੇ ਆ, ਉਹ ਅੱਗੇ ਲਿਜਾ ਕੇ ਵੇਚਦੇ ਆ।
ਹਾਂ, ਵਪਾਰੀ ਸੱਜਣ ਅੱਗੇ ਲਿਜਾ ਕੇ ਵੇਚਦੇ ਨੇ। ਆਪਾਂ ਲਾ ਲਓ ਇੱਥੋਂ ਲੋਕਲ ਮਾਲ ਲੈ ਕੇ ਮੰਡੀ ਤੋਂ ਵੀ ਲਈਦਾ, ਲੋਕਲ ਵੀ ਲਈਦਾ।
ਲਸ ਹਾਂਜੀ,
ਮੈਨੂੰ ਇੱਧਰ ਹਰਿਆਣਾ ਨਜ਼ਦੀਕ ਹੋ ਗਿਆ, ਇੱਥੋਂ ਵੀ ਲਈਦਾ, ਕਿਲੋਮੀਟਰ ਤੇ ਤੋਂ ਹਰਿਆਣਾ ਸਟਾਰਟ ਹੋ ਜਾਂਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਮੱਝਾਂ ਆਉਣਗੀਆਂ ਹੁਣ ਅੱਗੇ ਗਰਮੀ 'ਚ, ਵੈਸੇ ਇੱਕ ਅੱਧੀ ਮੱਝ ਆਉਂਦੀ ਰਹਿੰਦੀ ਆ ਆਪਣੇ ਕੋਲੇ।
ਮੱਝਾਂ ਤਾਂ ਨਹੀਂ ਆਉਂਦੀਆਂ? ਇੱਕ ਅੱਧੀ ਹੁੰਦੀ ਆ ਵੀ।
ਮੱਝ ਦੀ ਵੀਰੇ ਥੋੜੀ ਜਿਵੇਂ ਲਾ ਲਓ ਇੱਧਰ ਹਰਿਆਣੇ ਦਾ ਬਿਆਨ ਤਾਂ ਹਲੇ ਹੈ ਨਹੀਂ ਆ ਸੂਆ, ਠੀਕ ਹੈ ਜੀ, ਉਹਦੇ ਕਰਕੇ ਇੱਕ ਅੱਧੀ ਮੱਝ ਆਉਂਦੀ ਆ, ਉਹ ਆਉਂਦੇ ਜਿਵੇਂ ਦੂਜੇ ਤੀਜੇ ਦਿਨ ਵਿਕ ਜਾਂਦੀ, ਦੂਸਰੇ ਦਿਨ ਹੀ ਕਈ ਵਾਰੀ ਤੁਰਤ ਹੀ ਵਿਕ ਜਾਂਦੀ ਆ, ਘੱਟ ਲਿਆਉਂਦੇ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਗੱਲ,
ਗਰਮੀ ਦੇ ਵਿੱਚ ਆਪਣੇ ਕੋਲੇ ਹਰ ਟਾਈਮ ਲਾ ਲਓ ਅੱਠ ਤੋਂ ਦਸ ਮੱਝਾਂ, ਪੰਦਰਾਂ ਮੱਝਾਂ ਵੀ ਰਿਹਾ ਕਰਨਗੀਆਂ ਤੇ ਗਾਂ ਵੀ ਰਹੂਗੀ।
ਠੀਕ ਹੈ ਜੀ।
ਹਾਂ।
ਤੇ ਅੱਜ ਦੀ ਵੀਡੀਓ ਸੱਜਣੋਂ ਬਣਾ ਕੇ ਆਪਾਂ ਤੁਹਾਨੂੰ ਦਿਖਾਈ ਆ ਪਿੰਡ ਸ਼ੇਰਗੜ੍ਹ ਤੇ ਤਹਿਸੀਲ ਪਾਤੜਾਂ, ਜ਼ਿਲ੍ਹਾ ਪਟਿਆਲਾ। ਇੱਕ heifers ਵਿਖਾਈਆਂ, ਚੌਦਾਂ ਤੋਂ ਪੰਦਰਾਂ ਗਾਵਾਂ ਦਿਖਾਈਆਂ, ਤੇ ਇਹਨਾਂ ਚੋਂ ਜਿਹੜੀ ਵੀ ਤੁਹਾਡੇ ਪਸੰਦ ਆਊਗੀ ਨੇੜੇ ਆ ਕੇ ਚੈੱਕ ਕਰਕੇ ਪਾਸ ਕਰਕੇ ਦੋ ਟਾਈਮ ਚੋ ਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।